ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਫਿਰ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਆ ਬੁਸ਼ ਵਗੈਰਾ ਸਾਰੇ ਲੱਗਦੇ ਨੇ ਆਪਣੇ, ਸਾਰੇ ਆਪਾਂ ਚੈੱਕਅਪ ਕਰਾਂਗੇ, ਐਕਸਲਾਂ ਦੇ ਬੈਰਿੰਗ ਵਗੈਰਾ ਸਾਰੇ ਚੈੱਕਅਪ ਕਰਨਾ। ਬਾਕੀ ਇਹਦਾ ਪਾਰਟ ਇੱਧਰ ਸਾਰਾ ਕੱਲਾ ਕੱਲਾ ਆਪਾਂ ਧੋਤਾ ਸੀ, ਚੈੱਕਅਪ ਕਰ ਲਿਆ ਸੀ। ਕੋਈ ਜਿਹੜਾ ਵੀ ਪਾਰਟ ਇਹਦੇ ਵਿੱਚ ਸਾਰਾ ਯੂਜ਼ ਕੀਤਾ, ਗੇਅਰ ਜਿਹੜੇ ਸਾਰੇ ਯੂਜ਼ ਕੀਤੇ ਆ ਜਾਂ ਬੈਰਿੰਗ ਯੂਜ਼ ਕੀਤੇ ਇਹਦੇ ਵਿੱਚ, ਬਿਲਕੁਲ ਸਵਰਾਜ ਕੰਪਨੀ ਦੇ। ਹਾਂਜੀ ਦੋਸਤੋ, ਆਪਾਂ ਆਏ ਸੀ ਜਿੱਥੇ ਕਿ ਸਵਰਾਜ ਦਾ ਹਰ ਪਾਰਟ ਦੇਗੀ ਬਣਦਾਗਾ ਤੇ ਫੈਕਟਰੀ ਦੇ ਵਿੱਚ ਆ ਵੇਖੋ ਬੈਂਡ ਵਗੈਰਾ ਬਣੀ ਜਾਂਦੇ ਆ, ਕਿੱਟਾਂ ਵਗੈਰਾ ਸਵਰਾਜ ਟਰੈਕਟਰ ਦੀਆਂ ਸਾਰੀਆਂ ਇਦਾਂ ਬਣਦੀਆਂ। ਦੇਖੋ ਪਿਘਲੀ ਵੀ ਦੇਗ ਇਦਾਂ ਆਪਣੇ ਭਾਂਡਿਆਂ ਦੇ ਵਿੱਚ ਪਾਈ ਜਾਂਦੀ ਆ, ਕਰੋ ਚੈੱਕ।
ਛੋਟੇ ਟਰੈਕਟਰ ਹੋਣ ਕਰਕੇ ਆਪਣੇ ਕੋਲ ਰੋਡ ਤੇ ਆਪਾਂ ਉਹਨੂੰ ਮੈਸੀ ਨੂੰ ਜ਼ਿਆਦਾ ਲੈ ਕੇ ਜਾਈਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਫਿਰ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਆਓ ਇਸ ਵੀਡੀਓ ਦੇ ਵਿੱਚ ਅੱਜ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਤੁਸੀਂ ਦੇਖ ਰਹੇ ਹੋ ਇੱਧਰ ਇੱਕ 744 ਟਰੈਕਟਰ ਜਿਹੜਾ ਕਿ ਆਪਣੇ ਕੋਲੇ ਤਰਨ ਤਾਰਨ ਏਰੀਏ ਤੋਂ ਆਇਆ ਸੀਗਾ ਵਿੱਕੀ ਬਾਈ ਜੀ ਦਾ। ਸੋ ਇਸ ਟਰੈਕਟਰ ਦੇ ਵਿੱਚ ਆਪਾਂ ਆਲ ਓਵਰ ਰੀਸਟੋਰ ਕਰਨਾ ਟਰੈਕਟਰ, ਕਿਉਂਕਿ ਪੇਂਟ ਜੋਬ ਤਾਂ ਆਪਣੀ ਇਸ ਟਰੈਕਟਰ ਨੂੰ ਆਲਰੇਡੀ ਜਦੋਂ ਬਾਈ ਜੀ ਨੇ ਟਰੈਕਟਰ ਲਿਆ ਸੀਗਾ ਉਦੋਂ ਕਰਤੀ ਸੀਗੀ, ਪਰ ਲੇਕਿਨ ਉਦੋਂ ਮਕੈਨੀਕਲ ਕੰਮ ਇਸ ਟਰੈਕਟਰ ਦਾ ਕੋਈ ਨਹੀਂ ਕੀਤਾ ਸੀ ਆਪਾਂ। ਕਾਰਨ ਕੀ ਸੀ, ਉਦੋਂ ਇਹ ਮਕੈਨੀਕਲ ਕੰਮ ਬਿਲਕੁਲ ਸਹੀ ਪਿਆ ਸੀ, ਪਰ ਕੁਝ ਸਮਾਂ ਟਰੈਕਟਰ ਬਾਈ ਜੀ ਨੇ ਚਲਾਇਆ, ਫਿਰ ਉਸ ਤੋਂ ਬਾਅਦ ਇਹਦਾ ਮਕੈਨੀਕਲ ਕੰਮ ਆਪਾਂ ਸਾਰਾ ਆਲ ਓਵਰ ਚੈੱਕਅਪ ਕਰਨ ਤੇ ਵੱਡਾ ਪਾਉਣਾ ਸਮਾਨ ਇਹਦੇ ਵਿੱਚ 963 ਵਾਲਾ ਸਾਰਾ, ਕਿਉਂਕਿ ਇਹਨਾਂ ਦਾ ਟਰੈਕਟਰ ਜਿਹੜਾ ਆਲਰੇਡੀ ਆਪਾਂ 855 18 ਦੇ ਟਾਇਰਾਂ 'ਚ ਬਣਾ ਕੇ ਦਿੱਤਾ ਸੀ ਪਹਿਲਾਂ, ਤੇ ਉਹ ਟਰੈਕਟਰ ਬਹੁਤ ਵਧੀਆ ਚੱਲਦਾ, ਤੇ ਜਿਸ ਨੂੰ ਵੇਖ ਕੇ ਬਾਈ ਜੀ ਨੇ ਫਿਰ ਆਖਿਆ ਵੀ 44 ਟਰੈਕਟਰ ਵੀ ਆਪਣਾ ਵੱਡਾ ਕਰਕੇ ਦਿਓ। ਤੇ ਸੋ ਆਪਾਂ ਟਰੈਕਟਰ ਦੇ ਜਿਹੜੇ ਤੁਸੀਂ ਦੇਖ ਲਿਓ ਰੀਅਰ ਵੀਲ ਜਿਹੜੇ ਖੋਲਤੇ ਨੇ, ਕਰੋ ਚੈੱਕ ਸਾਰੇ ਖੋਲ ਕੇ। ਤੇ ਆਪਾਂ ਜਿਹੜੇ ਬੁਸ਼ ਵਗੈਰਾ ਲੱਗਦੇ ਨੇ ਜਿਵੇਂ ਪੈਡਲਾਂ ਵਗੈਰਾ ਦੇ ਆਹ ਵਾਲੇ ਸਾਰੇ, ਆਹ ਦੇਖੋ ਕਰੋ ਚੈੱਕ, ਆਹ ਬੁਸ਼ ਵਗੈਰਾ ਸਾਰੇ ਲੱਗਦੇ ਨੇ ਆਪਣੇ, ਸਾਰੇ ਆਪਾਂ ਚੈੱਕਅਪ ਕਰਾਂਗੇ। ਐਕਸਲਾਂ ਦੇ ਬੈਰਿੰਗ ਵਗੈਰਾ ਸਾਰੇ ਚੈੱਕਅਪ ਕਰਨਾ, ਆਲ ਓਵਰ ਚੈੱਕਅਪ ਕਰਾਂਗੇ। ਬਾਕੀ ਇਹਦੇ ਵਿੱਚ ਦਿਖਾਉਂਦੇ ਆ ਤੁਹਾਨੂੰ ਜਿਹੜੇ ਗਰਾਰੇ ਵਗੈਰਾ ਆਪਣੇ ਦਾਗੀ ਆ, ਉਹ ਵੀ ਆਪਾਂ ਇਹਦੇ ਵਿੱਚ ਚੇਂਜ ਕਰਨੇ ਆ। ਕਰੋ ਚੈੱਕ, ਆ ਗਰਾਰੇ ਵਗੈਰਾ ਆਪਣੇ ਬਿਲਕੁਲ ਦਾਗੀ ਆ, ਆ ਕਰੋ ਚੈੱਕ, ਦੰਦੇ ਦਾਗੀ ਨੇ ਇਹਨਾਂ ਦੇ, ਤੇ ਕਰਾਉਣ ਪੀਣ ਨੂੰ ਵੀ ਦਾਗੀ ਆ, ਤੇ ਕਰੋ ਚੈੱਕ ਸਾਰਾ ਇਹ ਵੀ ਦਾਗੀ ਆ। ਤੇ ਇਹ ਆਪਾਂ ਮਤਲਬ ਇਹਦੇ ਵਿੱਚ ਸਾਰਾ ਪਾਰਟ ਨਵਾਂ ਪਾਉਣਾਗਾ। ਤੇ ਚੱਲਦੇ ਆ ਏਜੰਸੀ, ਏਜੰਸੀ ਚੱਲ ਕੇ ਆਪਾਂ ਪਾਰਟ ਇਹਦਾ ਸਾਰਾ ਲੈ ਕੇ ਆਵਾਂਗੇ। ਬਾਕੀ ਇਹਦੇ ਵਿੱਚ ਜਿਹੜੀ ਲਿਫਟ ਟੱਪ ਆਪਾਂ ਵੱਧ ਕਪੈਸਿਟੀ ਵਾਲਾ ਰੱਖਣਾ ਇਸ ਟਰੈਕਟਰ ਦੇ ਉੱਪਰ, ਤਾਂ ਜੋ ਇਹਦੀ ਲਿਫਟ ਦੀ ਕਪੈਸਿਟੀ ਵਧਾਈ ਜਾਵੇ। ਠੀਕ ਹੈ ਜੀ। ਤੇ ਬਾਕੀ ਆਪਾਂ ਕੰਮ ਸਟਾਰਟ ਕਰਤਾ ਮਿੱਤਰੋ ਇਹਦਾ, ਤੇ ਵਲੌਗ ਨਾਲ ਤੁਸੀਂ ਜੁੜ ਰਹੇ ਹੋ।
ਤੇ ਬਾਕੀ ਆਪਾਂ ਇਹਦਾ ਜਿੱਥੋਂ ਪਾਰਟ ਲਿਆਉਂਦੇ ਆ, ਜਿਹੜਾ ਪਾਰਟ ਵਰਤਾਂਗੇ, ਜਿਵੇਂ ਫਿਟਿੰਗ ਕਰਾਂਗੇ, ਸਾਰੇ ਅੱਜ ਤੋਂ ਬਾਅਦ ਤੁਹਾਨੂੰ ਪਾਰਟ ਦੇ ਦੇਖਣ ਨੂੰ ਮਿਲਣਗੇ ਲੜੀਵਾਰ, ਠੀਕ ਹੈ। ਇੰਸਟਾਗ੍ਰਾਮ, YouTube, Facebook ਤਿੰਨਾਂ ਅਕਾਊਂਟ ਦੇ ਉੱਪਰ ਆਪਣੇ ਦੇ ਪਾਰਟ ਤੁਹਾਨੂੰ ਦੇਖਣ ਨੂੰ ਮਿਲਣਗੇ। ਫਿਰ ਉਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਬਚਿੱਤਰ ਭਰਾ ਵਾਲਾ ਟਰੈਕਟਰ ਆਇਆ, ਇਹ ਵੀ ਅੱਜ ਖੁੱਲ ਜੂਗਾ, ਇਹਦਾ ਵੀ ਪਾਰਟ ਆਪਾਂ ਨਾਲੋਂ ਨਾਲ ਹੀ ਰੈਡੀ ਕਰਾ ਦੇਣਾ, ਠੀਕ ਹੈ ਜੀ। ਤੇ ਧੰਨਵਾਦ ਜੀ, ਬਾਕੀ ਜੁੜ ਰਹੇ ਵਲੌਗ ਦੇ ਨਾਲ। ਜਿਹੜਾ ਆਪਾਂ ਵਿੱਕੀ ਬਾਈ ਦਾ ਟਰੈਕਟਰ ਤਿਆਰ ਕਰ ਰਹੇ ਹਾਂ ਤੇ ਸੋ ਦਾ ਪਾਰਟ ਆ ਜਿਹੜਾ ਇੱਧਰ ਲੈਣ ਆਏ ਸੀ ਏਜੰਸੀ ਦੇ ਵਿੱਚ, ਤੇ ਜੋ ਸਾਰਾ ਪਾਰਟ ਆਪਾਂ ਜੈਨੂਅਨ ਲੈ ਲਿਆ ਸੀ, ਜੈਨ ਤੋਂ ਲੈ ਕੇ ਸਾਰਾ ਲੌਕ ਵਾਸ਼ਲ ਤੱਕ ਸਾਰਾ ਓਰੀਜਨਲ। ਤੇ ਸੋ ਚੱਲਦੇ ਹਾਂ ਆਪਾਂ ਜਿਹੜਾ ਇਹਦਾ ਪਿਛਲਾ ਹਿੱਸਾ ਕਰਦੇ ਹਾਂ ਫਿਟਿੰਗ, ਤੇ ਫਿਰ ਉਸ ਤੋਂ ਬਾਅਦ ਸਾਰੀ ਤੁਹਾਨੂੰ ਅਪਡੇਟ ਦਿੰਦੇ ਹਾਂ, ਠੀਕ ਹੈ ਜੀ। ਸੋ ਦੋਸਤੋ, ਇੱਧਰ ਹੋ ਗਈ ਆਪਣੀ ਕਾਊਂਟਰ ਫਿੱਟ। ਜਦੋਂ ਆਪਾਂ ਰਿਵਰਸ PTO ਕਰੀਏ ਤਾਂ ਆਪਾਂ ਨੂੰ ਇੱਕ ਕਾਊਂਟਰ ਹੋਰ ਇਹਦੇ ਫਿੱਟ ਕਰਨੀ ਪੈਂਦੀ ਆ, ਆਹ ਵਾਲੀ ਕਰੋ ਚੈੱਕ। ਹੁਣ ਤੁਸੀਂ ਪੁੱਛੋਗੇ ਰਿਵਰਸ PTO ਦੇ ਫਾਇਦੇ ਤੇ ਨੁਕਸਾਨ ਕੀ ਹੁੰਦੇ ਆ। ਸੋ ਦੋਸਤੋ, ਸਮੇਂ ਦੇ ਹਿਸਾਬ ਨਾਲ ਸਾਨੂੰ ਵੀ ਬਦਲਣਾ ਪੈਂਦਾ ਹਨਾ। ਸਮੇਂ ਦੇ ਹਿਸਾਬ ਨਾਲ ਬਦਲਣ ਦੇ ਨਾਲ ਨਾਲ ਫਿਰ ਆਪਣੀ ਡਿਮਾਂਡ ਵੀ ਵੱਧ ਜਾਂਦੀ ਆ, ਤੇ ਉਹ ਡਿਮਾਂਡ ਨੂੰ ਆਪਾਂ ਪੂਰਾ ਕਰਨ ਦੇ ਲਈ ਫਿਰ ਫੰਕਸ਼ਨ ਆਪਣੇ ਟਰੈਕਟਰ ਦੇ ਵਿੱਚ ਪੂਰੇ ਕਰਨੇ ਪੈਂਦੇ ਓਲਡ ਮਾਡਲ ਦੇ ਵਿੱਚ, ਹਨਾ। ਇਸੇ ਕਾਰਨ ਕਰਕੇ ਜਿੰਨੇ ਹੁਣ ਨਵੇਂ ਮਾਡਲ ਆ ਰਹੇ ਨੇ, ਉਹਨਾਂ ਦੇ ਫੀਚਰ ਤੁਹਾਨੂੰ ਪਤਾ ਅਲੱਗ ਆ ਰਹੇ ਨੇ, ਉਹੀ ਫੀਚਰ ਆਪਾਂ ਇਹਦੇ ਵਿੱਚ ਫਿੱਟ ਕਰ ਰਹੇ ਹਾਂ। ਤੇ ਸੋ ਇਹ ਆਪਣਾ ਪਹਿਲਾਂ ਸਿੰਪਲ ਸੀਗਾ, ਹੁਣ ਆਪਾਂ ਇਹਦੇ ਵਿੱਚ ਰਿਵਰਸ PTO, ਜਿਹਨੂੰ ਕੋਈ ਗਰਾਊਂਡ PTO ਕਹਿ ਦਿੰਦੇ ਆ, ਉਹ ਵਾਲੀ ਆਪਸ਼ਨ ਆਪਾਂ ਇਹਦੇ ਵਿੱਚ ਫਿੱਟ ਕਰਤੀ ਤੇ ਹੋਈ ਜਾਂਦੀ ਫਿੱਟ। ਤੇ ਆਹ ਦੇਖੋ, ਹੋਜ਼ਿੰਗ ਵਗੈਰਾ ਆਪਣਾ ਓਕੇ ਦੀ ਰਿਪੋਰਟ ਹੋ ਗਿਆ, ਸੱਲ ਵਗੈਰਾ ਐ ਸੈਂਟਰ ਕੱਢ ਕੇ ਆਪਾਂ ਮਾਰਤੇ ਦੇ, ਠੀਕ ਹੈ। ਤੇ ਹੁਣ ਇਸ ਤੋਂ ਬਾਅਦ ਆਪਾਂ ਵਾਸ਼ ਕਰਦੇ ਹਾਂ ਇਹਨੂੰ ਗੇਅਰ ਨੂੰ ਸਾਰੇ ਨੂੰ ਦੁਬਾਰਾ ਫੇਰ, ਤੇ ਉਸ ਤੋਂ ਬਾਅਦ ਇਹਦੀ ਫਿਟਿੰਗ ਆਪਾਂ ਕਰਦੇ ਹਾਂ ਪ੍ਰੋਪਰ ਢੰਗ ਨਾਲ, ਠੀਕ ਹੈ। ਤੇ ਬਾਕੀ ਆਪਣਾ ਪਾਰਟ ਜਿਹੜਾ ਸਾਰਾ ਨਵਾਂ ਆ ਚੁੱਕਿਆ ਹੈਗਾ ਤੇ ਉਹ ਵੀ ਤੁਹਾਨੂੰ ਦਿਖਾਇਆ ਜਾਊਗਾ। ਤੇ ਪਹਿਲਾਂ ਇਹ ਤਾਂ ਦਿਖਾ ਦਈਏ ਜਿਹੜਾ ਕਿ ਪਾਰਟ ਆਪਾਂ ਸਾਰਾ ਵਾਸ਼ ਕੀਤਾ, ਕਰੋ ਚੈੱਕ। ਸਾਰੇ ਨਟ ਬੋਲਟ ਆਪਾਂ ਧੋ ਕੇ ਐਨ ਚੈਨ ਲਏ ਆ, ਐਨ ਟਿਊਬਾਂ ਟੈਬਾਂ ਵਿੱਚ ਐ ਸਾਫ਼ ਕਰਤੇ ਸਾਰੇ, ਜੈਨ ਵਗੈਰਾ ਉਤਾਰ ਕੇ ਤੇ ਸਾਰਾ ਚੈੱਕਅਪ ਕਰਾਂਗੇ ਇਹਦਾ, ਹਨਾ। ਐਕਸਲ ਇਹਦੇ ਵਿੱਚ ਇੱਕ ਬਿਲਕੁਲ ਠੀਕ ਸੀਗਾ ਤੇ ਦੂਜੇ ਐਕਸਲ ਦਾ ਜਿਹੜਾ ਕੰਮ ਕਰਨਾ ਖਰਾਦ ਤੇ ਭੇਜਿਆ ਹੋਇਆ। ਪ੍ਰੋਬਲਮ ਉਹਦੇ ਐਕਸਲ ਦੇ ਵਿੱਚ ਇਹ ਸੀ ਕਿ ਉਹਦੀ ਜਿਹੜੀ ਬੈਰਿੰਗ ਵਾਲੀ ਸੀਟ ਆ ਚੱਲੀ ਹੋਈ ਸੀ, ਹਨਾ। ਬਾਕੀ ਪਾਰਟ ਵੀ ਆਪਣਾ ਇੱਧਰ ਵਾਸ਼ ਹੋ ਗਿਆ ਤੇ 3 ਸਪੀਡ ਦਾ ਸਮਾਨ ਵੀ ਇਹਦਾ ਆਪਣੇ ਕੋਲੇ ਆ ਚੁੱਕਿਆ। ਤੇ ਸੋ ਕਰਦੇ ਆਪਾਂ ਇਹਦਾ ਗੇਅਰ ਵਾਸ਼ ਤੇ ਫਿਰ ਉਸ ਤੋਂ ਬਾਅਦ ਦਿਖਾਵਾਂਗੇ ਅਗਲੀ ਗੇਅਰ ਦੀ ਫਿਟਿੰਗ, ਠੀਕ ਹੈ। ਹਾਂਜੀ, ਕੀ ਹਾਲ ਨੇ? ਸੋ ਦੋਸਤੋ, ਜਿਹੜਾ ਕਿ ਆਪਾਂ ਬਾਈ ਵਿੱਕੀ ਦਾ ਟਰੈਕਟਰ ਤਿਆਰ ਕਰ ਰਹੇ ਹਾਂ ਤੇ ਸੋ ਦਾ ਪਾਰਟ ਆਪਾਂ ਏਜੰਸੀ ਚੋਂ ਲਿਆ ਸੀਗਾ ਤੇ ਕੱਲ ਆਪਾਂ ਨੂੰ ਹਨੇਰਾ ਹੋ ਗਿਆ ਸੀਗਾ ਤੇ ਫਿਰ ਲੱਗੇ ਹੁਣ ਦੂਜੇ ਦਿਨ ਦੇ ਵਿੱਚ ਇਹਦੀ ਫਿਟਿੰਗ ਦੀ ਸ਼ੁਰੂਆਤ ਕਰਨ। ਬਾਕੀ ਸਾਰਾ ਅਪਡੇਟ ਦਿਆਂਗੇ ਤੁਹਾਨੂੰ, ਸਾਰੀ ਅਪਡੇਟ ਦਿਆਂਗੇ ਜੋ ਵੀ ਇਸ ਟਰੈਕਟਰ ਦੇ ਵਿੱਚ ਜਿਹੜਾ ਕੰਮ ਕੀਤਾ ਜਾਂ ਜਿਹੜਾ ਪਾਰਟ ਪਾਇਆ, ਠੀਕ ਹੈ। ਤੇ ਜਰੂਰ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਠੀਕ ਹੈ। ਕਰਦੇ ਹਾਂ ਆਪਾਂ ਕੰਮ ਸਟਾਰਟ ਆਪਾਂ ਇਹਦਾ। ਤੇ ਕੰਮ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਨਿਗਾਹ ਮਰਾ ਦਈਏ ਆਪਾਂ ਕਿਹੜਾ ਪਾਰਟ ਇਹਦੇ ਵਿੱਚ ਯੂਜ਼ ਕੀਤਾ। ਇੱਧਰ ਬਾਡੀ ਆਪਣੀ ਬਿਲਕੁਲ ਓਕੇ ਦੀ ਰਿਪੋਰਟ ਹੋ ਗਈ। ਤੇ ਇਹਦੇ ਵਿੱਚ ਤੁਹਾਨੂੰ ਦਿਖਾਇਆ ਕੱਲ ਆਪਾਂ ਜਿਹੜਾ ਰਿਵਰਸ ਪੀਟੀਓ ਵਾਲਾ ਯੂਨਿਟ ਵਗੈਰਾ, ਕੁੱਜਾ ਵਗੈਰਾ ਆਪਾਂ ਫਿੱਟ ਕੀਤਾ ਇਹਦੇ ਵਿੱਚ, ਹਨਾ। ਤੇ ਆਹ ਆਪਾਂ ਸਵਰਾਜ ਕੰਪਨੀ ਦਾ ਜੈਨੂਅਨ ਹਾਊਸਿੰਗ ਵਗੈਰਾ ਆਪਾਂ ਇਹਦੇ ਵਿੱਚ ਫਿੱਟ ਕੀਤਾ, ਜਿਹੜਾ ਕਿ ਰਿਵਰਸ ਪੀਟੀਓ ਕਰਦਾ ਟਰੈਕਟਰ ਨੂੰ। ਬਾਕੀ ਇਹਦਾ ਪਾਰਟ ਇੱਧਰ ਸਾਰਾ ਕੱਲਾ ਕੱਲਾ ਆਪਾਂ ਧੋਤਾ ਸੀ, ਚੈੱਕਅਪ ਕਰ ਲਿਆ ਸੀ। ਕੋਈ ਚੀਜ਼ ਜਿਹੜੀ ਡੈਮੇਜ ਹੋਈ ਉਹ ਆਪਾਂ ਬਾਹਰ ਕੱਢ ਦਿਆਂਗੇ ਤੇ ਨਹੀਂ ਨਵੀਂ ਪਾ ਦਿਆਂਗੇ, ਹਨਾ, ਜੇ ਖਰਾਬ ਹੋਈ ਤਾਂ। ਤੇ ਪਾਰਟ ਵੀ ਤੁਹਾਨੂੰ ਮੋਟਾ ਮੋਟਾ ਦਿਖਾ ਦਿਆਂ, ਬਾਕੀ ਫਿਟਿੰਗ ਕਰਨ ਲੱਗਿਆ ਤੁਹਾਨੂੰ ਸਾਰੀ ਅਪਡੇਟ ਦੇ ਦਿਆਂਗੇ। ਜਿਹੜਾ ਵੀ ਪਾਰਟ ਇਹਦੇ ਵਿੱਚ ਸਾਰਾ ਯੂਜ਼ ਕੀਤਾ, ਗੇਅਰ ਜਿਹੜੇ ਸਾਰੇ ਯੂਜ਼ ਕੀਤੇ ਆ ਜਾਂ ਬੈਰਿੰਗ ਯੂਜ਼ ਕੀਤੇ ਇਹਦੇ ਵਿੱਚ, ਬਿਲਕੁਲ ਸਵਰਾਜ ਕੰਪਨੀ ਦੇ। ਬਾਕੀ ਇਹਦੇ ਵਿੱਚ ਦੋ ਗਰਾਰੀਆਂ ਆਪਾਂ ਸੋਨਾਲੀਕਾ ਵਾਲੀਆਂ ਫਿੱਟ ਕਰ ਰਹੇ ਆ ਪਹਿਲੇ ਗੇਅਰ ਵਾਲੀਆਂ, ਤੇ ਸਾਰੀਆਂ ਓਕੇ ਦੀ ਰਿਪੋਰਟ ਕਰਾਂਗੇ। ਉਹ ਵੀ ਸੋਨਾਲੀਕਾ ਪੈਕਿੰਗ ਦੇ ਵਿੱਚ ਫਿੱਟ ਕਰਨੀਆਂ ਇਹਦੇ ਵਿੱਚ, ਓਰੀਜਨਲ ਜੈਨੂਅਨ। ਕਰੋ ਚੈੱਕ, ਕਿਉਂਕਿ ਜਿਹੜਾ ਸੈਂਟਰ ਗੇਅਰ ਸੋਨਾਲੀਕਾ ਤੇ ਸਵਰਾਜ ਗੇਅਰ ਜਿਹੜਾ ਇਹ ਸੈਂਟਰ ਆਉਂਦਾ ਸੀ, ਇਹਦੀਆਂ ਗਰਾਰੀਆਂ ਕਾਮਨ ਆ, ਸੇਮ ਹੁੰਦੀਆਂ, ਹਨਾ। ਪਰ ਆਪਾਂ ਨੂੰ ਤਾਂ ਜੈਨੂਅਨ ਚੀਜ਼ ਚਾਹੀਦੀ ਹੈ, ਚਾਹੇ ਸਵਰਾਜ ਦੀ ਹੋਵੇ ਚਾਹੇ ਸੋਨਾਲੀਕਾ ਦੀ, ਫਿੱਟ ਹੋਣੀ ਚਾਹੀਦੀ ਹੈ, ਹਨਾ। ਬਾਕੀ ਸਾਰਾ ਸਮਾਨ ਸਵਰਾਜ ਦਾ, ਪਰ ਜਿਹੜੀਆਂ ਦੋ ਗਰਾਰੀਆਂ ਪਹਿਲੇ ਗੇਅਰ ਦੀਆਂ ਉਹ ਆਪਾਂ ਇਹਦੇ ਵਿੱਚ ਸੋਨਾਲੀਕਾ ਵਾਲੀਆਂ ਵਰਤਾਂਗੇ, ਹਨਾ। ਲੱਗਿਆ ਜੀ ਫਿੱਟ ਕਰਨ। ਤੇ ਬਾਕੀ ਤੁਹਾਨੂੰ ਰਿਵਰਸ ਪੀਟੀਓ ਦਾ ਸਿਸਟਮ ਵੀ ਦਿਖਾਵਾਂਗੇ, ਕੀ ਉਹਦੇ 'ਚ ਫਰਕ ਹੁੰਦਾ, ਕੀ ਗੱਲਬਾਤ ਹੁੰਦੀ, ਸਾਰੀ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਧੰਨਵਾਦ ਜੀ, ਤੇ ਜੁੜੇ ਰਹੋ ਵਲੌਗ ਦੇ ਨਾਲ। ਤੇ ਆਓ ਕਰਦੇ ਹਾਂ ਤੁਹਾਡੀ ਕਿਰਪਾ ਦੇ ਨਾਲ ਹੁਣ ਕੰਮ ਸਟਾਰਟ। ਸੋ ਦੋਸਤੋ, ਇਹਦੇ ਵਿੱਚ ਕਾਊਂਟਰ ਦੇ ਬੈਰਿੰਗ ਆਪਾਂ ਦੋਨੇ ਨਵੇਂ ਪਾ ਰਹੇ ਹਾਂ ਤੇ ਟਾਟਾ ਦੇ ਬੈਰਿੰਗ ਪਾ ਰਹੇ ਹਾਂ। ਕਰੋ ਚੈੱਕ, ਬਿਲਕੁਲ ਆਹ ਦੇਖੋ ਟਾਟਾ ਦੇ ਬੈਰਿੰਗ ਆ। ਕੋਈ ਆਪਾਂ NBC ਨਹੀਂ, ਕੋਈ ARB ਨਹੀਂ, ਕੋਈ ਲੋਕਲ ਬੈਰਿੰਗ ਨਹੀਂ। ਇਹ ਬੈਰਿੰਗ ਟਾਟਾ ਦੇ ਆਪਾਂ ਨੂੰ ਸਵਰਾਜ ਕੰਪਨੀ ਦੇ ਏਜੰਸੀ ਦੇ ਪਾਰਟ ਦੇ ਵਿੱਚੋਂ ਹੀ ਆਪਾਂ ਨੂੰ ਹਾਸਲ ਹੁੰਦੇ ਆ। ਕਿਉਂਕਿ ਮਿੱਤਰੋ, ਜਿਹੜੀ ਇਹ ਮੇਨ ਸ਼ਾਫਟ ਹੁੰਦੀ ਹੈ, ਇੱਕ ਹੁੰਦੀ ਆ ਉੱਪਰਲੀ ਮੇਨ ਸ਼ਾਫਟ। ਹੁਣ ਟਰੈਕਟਰ ਆਪਣੇ ਕਿਉਂ ਵਧੀਆ ਚੱਲਦੇ ਆ? ਇਸ ਕਾਰਨ ਕਰਕੇ ਵਧੀਆ ਚੱਲਦੇ ਆ ਕਿਉਂਕਿ ਆਪਣੇ ਟਰੈਕਟਰ ਦੇ ਵਿੱਚ ਜੈਨੂਅਨ ਪਾਰਟ ਆਪਣਾ ਵਰਤਿਆ ਜਾਂਦਾ, ਜਿਸ ਕਾਰਨ ਕਰਕੇ ਟਰੈਕਟਰ ਓਕੇ ਦੀ ਰਿਪੋਰਟ ਚੱਲਦੇ ਆ। ਸੋ ਦੋਸਤੋ, ਲੱਗਿਆ ਫਿੱਟ ਕਰਨ ਤੇ ਬਾਕੀ ਵਲੌਗ ਨਾਲ ਜੁੜ ਰਹੋ ਤੇ ਸਾਰੀ ਤੁਹਾਨੂੰ ਫਿਟਿੰਗ ਦਿਖਾਉਂਦੇ ਆ, ਠੀਕ ਹੈ। ਬਾਕੀ ਨਾਲ ਨਾਲ ਅਪਡੇਟ ਦਿੰਦੇ ਰਹਾਂਗੇ, ਕੁਝ ਨਾ ਕੁਝ ਸਿਖਾਉਂਦੇ ਰਹਾਂਗੇ। ਦੋਸਤੋ, ਉਧਰੋਂ ਕਾਊਂਟਰ ਸ਼ਾਫਟ ਆਪਣੀ ਫਿਟਿੰਗ ਹੋ ਗਈ, ਤੁਹਾਨੂੰ ਚੈੱਕ ਕਰਾ ਦਿੰਨੇ ਆਪਾਂ, ਕਰੋ ਚੈੱਕ। ਤੇ ਇਹਦੇ ਵਿੱਚ ਪਹਿਲਾ ਗੇਅਰ ਆਪਣਾ ਨਵਾਂ ਪੈ ਚੁੱਕਿਆ, ਜੋ ਇੱਕ ਨੰਬਰ ਗੇਅਰ, ਤੇ ਮੂਹਰਲੀ ਮੇਨ ਸ਼ਾਫਟ ਵਾਲੀ ਗਰਾਰੀ ਹੈ ਜਿਹੜੀ, ਉਹ ਵੀ ਨਵੀਂ ਪੈ ਚੁੱਕੀ ਹੈ, ਠੀਕ ਹੈ। ਤੇ ਸੋ ਹੁਣ ਬੈਕ ਗੇਅਰ ਇਹਦਾ ਫਿੱਟ ਕਰਨ ਲੱਗੇ ਆਪਾਂ। ਬੈਕ ਗੇਅਰ ਇਹਦੇ ਵਿੱਚ ਇਹ ਵੀ ਨਵਾਂ ਯੂਜ਼ ਕਰ ਰਹੇ ਆ ਕਿਉਂਕਿ ਪੁਰਾਣੇ ਦੇ ਦੰਦੇ ਜਿਹੜੇ ਡੈਮੇਜ ਸੀਗੇ। ਤੇ ਇਹ ਆਪਾਂ ਨੂੰ ਆਹ ਵਾਲੀ ਪੈਕਿੰਗ ਦੇ ਵਿੱਚੋਂ ਹਾਸਲ ਹੋਇਆ, ਜਿਹਦੀ ਕਿ ਲਿਸਟ ਹੈ 2839 ਰੁਪਏ। ਤੇ ਨਾਲ ਹੀ ਆਪਾਂ ਬੈਕ ਗੇਅਰ ਦੀ ਕਿੱਟ ਆ, ਜਿਹਦੇ ਵਿੱਚ ਪਿੰਨ, ਰੂਲੇ ਵਗੈਰਾ ਸਾਰੇ ਆਪਾਂ ਨੂੰ ਕਿੱਟ ਦੇ ਵਿੱਚੋਂ ਹਾਸਲ ਹੁੰਦੇ ਆ। ਕਰੋ check, reverse gear repair kit.
744, 834 ਤੇ 735 ਸਾਰੇ ਇਹਨਾਂ ਦੀ ਕਾਮਨ ਹੁੰਦੀ ਆ। ਤੇ ਇਹਦੀ ਲਿਸਟ ਹੈ 1339 ਰੁਪਏ। ਤੇ ਇਹ ਵੀ ਆਪਾਂ ਲੱਗਿਆ ਇਹਦੇ ਵਿੱਚ ਨਵੀਂ ਫਿੱਟ ਕਰਨ, ਤੇ ਇਹ ਗੇਅਰ ਨਵਾਂ ਪਾਇਆ, ਤੇ ਜਿਹੜਾ ਪਹਿਲਾ ਗੇਅਰ ਆ ਉਹ ਸੋਨਾਲੀਕਾ ਕੰਪਨੀ ਦਾ ਯੂਜ਼ ਕੀਤਾ, ਠੀਕ ਹੈ ਜੀ। ਤੇ ਕਰੀ ਜਾਂਦੇ ਫਿਟਿੰਗ ਤੇ ਵਲੌਗ ਨਾਲ ਜੁੜੋ। ਆਪਣਾ ਇੱਧਰ ਗੇਅਰ ਫਿਟਿੰਗ ਹੋਈ ਜਾਂਦਾ। ਤੇ ਸੋ ਤੁਹਾਨੂੰ ਇੱਕ ਨਾ ਮੇਨ ਇਹਦੀ ਪ੍ਰੋਬਲਮ ਦੱਸਦਾ ਗੇਅਰ ਦੀ। ਕਈ ਭਰਾ ਆਪਣੇ ਅਸੈਂਬਲ ਕਰਦੇ ਗੇਅਰ, ਉਹਦੇ ਵਿੱਚ ਇੱਕ ਗਲਤੀ ਛੱਡ ਦਿੰਦੇ ਆ ਹਨਾ, ਉਹ ਤੁਹਾਡੇ ਨਾਲ ਦੱਸਦਾ ਵੀਡੀਓ ਦੇ ਵਿੱਚ। ਤੇ ਇੱਕ ਦਿਖਾਉਣਾ ਤੁਹਾਨੂੰ ਜਿਹੜੀ ਆਪਣੀ ਮੇਨ ਸ਼ਾਫਟ ਵੀ ਆਪਾਂ ਨੂੰ ਚੇਂਜ ਕਰਨੀ ਪੈਂਦੀ ਉੱਪਰਲੀ, ਤੇ ਉਹ ਆਪਾਂ ਕਿਹੜੀ ਯੂਜ਼ ਕਰਦੇ ਆ, ਆਓ ਦਿਖਾਵਾਂ ਤੁਹਾਨੂੰ। ਆਹ ਵਾਲੀ ਮੇਨ ਸ਼ਾਫਟ ਆ ਜਿਹੜੀ ਇਹ ਪਹਿਲਾਂ ਟਰੈਕਟਰ ਦੇ ਵਿੱਚੋਂ ਨਿਕਲੀ ਆ। ਇਹਦੇ ਵਿੱਚ ਹੋਇਆ ਕੀ ਸੀਗਾ, ਜਿਹੜਾ ਆਪਣੀ ਆਹ ਸ਼ਾਫਟ ਜਿਹੜੀ ਮਲੀ ਗਈ ਸੀ ਆਹ ਜਗ੍ਹਾ ਤੋਂ, ਤੇ ਹੁਣ ਆਪਾਂ ਸ਼ਾਫਟ ਇਹਦੇ ਵਿੱਚ ਆਹ ਯੂਜ਼ ਕਰ ਰਹੇ ਆ ਇੰਨੀ ਲੰਬੀ। ਇਹਦੇ ਵਿੱਚ ਆਹ ਦੰਦਿਆਂ ਦੇ ਉੱਪਰ ਵੀ ਇੱਕ ਗਰਾਰੀ ਚੱਲਣੀ ਆ, ਜਿਹੜੀ ਕਿ ਆਪਣੀ ਆਹ ਕਾਊਂਟਰ ਸ਼ਾਫਟ ਦੇ ਨਾਲ ਜਿਹੜੀ ਅਟੈਚ ਹੋਣੀ ਆ, ਇਹਨੂੰ ਘੁਮਾਊਗੀ, ਠੀਕ ਹੈ। ਤੇ ਸੋ ਆਪਾਂ ਇੱਕ ਤਾਂ ਇਹ ਯੂਜ਼ ਕੀਤੀ ਹੈ, ਇਹਦੀ ਲਿਸਟ ਤੁਹਾਨੂੰ ਦਿਖਾ ਦਿੰਨੇ ਆਪਾਂ, ਜਿਹਦਾ ਪਾਰਟ ਨੰਬਰ 204 436। ਇਹਦੀ ਲਿਸਟ ਹੈਗੀ ਆ 5500 ਤੇ 14 ਰੁਪਏ ਦੀ ਸ਼ਾਫਟ ਆ ਜਿਹੜੀ ਆਹ ਮੇਨ ਸ਼ਾਫਟ ਆ, ਠੀਕ ਹੈ। ਤੇ ਕਈ ਭਰਾ ਗਲਤੀ ਕੀ ਕਰਦੇ ਨੇ, ਜਦੋਂ ਆਪਾਂ ਗੇਅਰ ਸਵਰਾਜ ਦਾ ਗੇਅਰ ਬਣਾਉਂਦੇ ਆ, ਉਦੋਂ ਆਪਣੇ ਭਰਾ ਇਹਦੇ ਵਿੱਚ ਬੁਸ਼ ਲਵਾ ਦਿੰਦੇ ਆ ਸਵਰਾਜ ਟਰੈਕਟਰ ਦੇ ਵਿੱਚ। ਦੇਖੋ ਜਿਹੜੇ 735 ਮਾਡਲ ਆ ਜਾਂ ਛੋਟੇ ਟਰੈਕਟਰ ਆ, ਉਹਨਾਂ ਦੇ ਵਿੱਚ ਬੁਸ਼ ਵਗੈਰਾ ਚੱਲ ਜਾਂਦਾ ਗਾ, ਪਰ ਲੇਕਿਨ ਜਿਵੇਂ 855 744 ਟਰੈਕਟਰ ਆ, ਜਿਨ੍ਹਾਂ ਦੇ ਵਿੱਚ ਹੈਵੀ ਲੋਡ ਪੈਣਾ, ਉਹਦੇ ਵਿੱਚ ਇਹ ਬੁਸ਼ ਨਾ ਲਵਾਇਆ ਕਰੋ, ਜਿਸ ਕਾਰਨ ਕਰਕੇ ਨਾ ਇਹਦੇ ਵਿੱਚ ਤੁਹਾਡਾ ਨੁਕਸਾਨ ਹੋ ਜਾਂਦਾ, ਜਿਹਦੇ ਨਾਲ ਤੀਜਾ ਗੇਅਰ 'ਚ ਆਵਾਜ਼ ਆਊਗੀ, ਹਿੱਸੇ ਵਿੱਚ ਵੀ ਆਵਾਜ਼ ਆਉਣ ਲੱਗ ਪੈਂਦੀ ਜਦੋਂ ਇਹ ਬੁਸ਼ ਦੇ ਵਿੱਚ ਪਲੇ ਪੈ ਜਾਂਦੀ ਹੈ। ਸੋ ਜੇ ਮੰਨ ਲਓ ਤੁਹਾਡੀ ਸ਼ਾਫਟ ਖਰਾਬ ਵੀ ਹੋ ਜਾਂਦੀ ਤਾਂ ਸ਼ਾਫਟ ਚੇਂਜ ਕਰਦਿਆ ਕਰੋਗੇ। ਆ ਛੋਟੇ ਵਾਲੀ ਸ਼ਾਫਟ ਸਸਤੀ ਆ, ਜਿਹੜੀ ਆਹ ਸ਼ਾਫਟ ਆ ਇਹ ਬਹੁਤ ਮਹਿੰਗੀ ਆ, ਪਰ ਲੇਕਿਨ ਬੁਸ਼ ਲਵਾਉਣ ਦੀ ਬਜਾਏ ਇਹਦੇ ਵਿੱਚ ਤੁਸੀਂ ਬੈਰਿੰਗ ਹੀ ਫਿੱਟ ਕਰਿਆ ਕਰੋ, ਠੀਕ ਆ ਜੀ। ਤੇ ਲੱਗਿਆ ਜੀ ਫਿੱਟ ਕਰਨ, ਤੇ ਬਾਕੀ ਇਹਦੇ ਬੈਰਿੰਗ ਆਪਾਂ ਨਵੇਂ ਪਾਵਾਂਗੇ, ਕਿਉਂਕਿ ਬੈਰਿੰਗ ਇਹਦੇ ਦਾਗੀ ਸੀ, ਕਿਉਂਕਿ ਬਾਈ ਦਾ ਗੇਅਰ ਸੀਜ਼ ਹੋ ਗਿਆ ਸੀ ਪਹਿਲਾਂ ਵੀ ਉਹਨਾਂ ਦੇ ਪਿੰਡ ਹਨਾ, ਤਾਂ ਹੀ ਬਾਈ ਨੇ ਗੇਅਰ ਦਾ ਕੰਮ ਵੀ ਫੁੱਲ ਕਰਵਾਇਆ ਇੰਜਨ ਦੇ ਨਾਲ। ਬਾਕੀ ਇੱਧਰ ਆਪਣਾ ਪੁਰਾਣਾ ਮਾਡਲ ਸਵਰਾਜ ਜਿਹੜਾ ਕਿ ਆਪਣੇ ਕੋਲੇ ਆਇਆ ਮਾਣੂਕਿਆ ਤੋਂ, ਮਾਣੂਕ ਗਿੱਲ ਤੋਂ, ਤੇ ਇਹਦੇ ਵੀ ਜਲਦ ਤੁਹਾਨੂੰ ਵਲੌਗ ਆਪਣੇ YouTube page, Facebook page ਤੇ ਤੁਹਾਨੂੰ ਦੇਖਣ ਨੂੰ ਮਿਲਣਗੇ, Instagram ਤੇ, ਠੀਕ ਆ ਜੀ। ਤੇ ਇਹਦੇ ਵਲੌਗ ਆਉਣਗੇ ਉਹ ਟਰੈਕਟਰ ਦਾ ਰਿਪੇਅਰ ਕਰਨ ਤੋਂ ਬਾਅਦ, ਇਹ ਤੋਂ ਬਾਅਦ ਫਿਰ ਇਸ ਟਰੈਕਟਰ ਦਾ ਵੀ ਨੰਬਰ ਲੱਗੂਗਾ। ਇਸ ਟਰੈਕਟਰ ਨੂੰ ਵੀ ਆਪਾਂ ਆਲ ਓਵਰ ਮਗਰਲਾ ਹਿੱਸਾ ਰਿਪੇਅਰ ਕਰਾਂਗੇ। ਬਾਕੀ ਇਹਦਾ 2-2 ਘੰਟੇ ਲਾ ਕੇ ਇਹਨੂੰ ਹਰ ਰੋਜ਼ ਲਾਇਆ ਕਰਾਂਗੇ 2 ਘੰਟੇ, ਫੇਰ ਹੀ ਨਾਲ ਨਾਲ ਇਹਦੇ ਕੰਪਲੀਟ ਹੋਣਾ ਹਨਾ ਇਹ ਵੀ। ਤੇ ਫਿਰ ਉਸ ਤੋਂ ਬਾਅਦ ਇੱਕ ਫਾਰਮ ਟਰੈਕ ਆਪਣੇ ਕੋਲੇ ਆ 50 ਦਾ, ਆਪਣੇ ਭਰਾ ਦਾ ਹਨਾ, ਉਹ ਵੀ ਉਸ ਤੋਂ ਬਾਅਦ ਰੀਸਟੋਰ ਕਰਨ ਲੱਗਣਾ, ਠੀਕ ਹੈ ਜੀ। ਤੇ ਸੋ ਵੀਡੀਓ ਨਾਲ ਜੁੜ ਰਹੇ ਹੋ, ਤੇ ਬਾਕੀ ਤੁਹਾਨੂੰ ਦਿੰਨੇ ਸ਼ਾਮ ਤੱਕ ਦੀ ਅਪਡੇਟ ਸਾਰੀ। ਤੇ ਇੱਧਰ ਇਹਦਾ ਤੇਲ ਵਗੈਰਾ ਆਪਾਂ ਪੁਰਾਣਾ ਕੱਢਤਾ ਸੀਗਾ, ਤੇਲ ਇਹਦੇ ਵਿੱਚ ਥੋੜਾ ਹੀ ਨਿਕਲਿਆਗਾ।
ਲਓ, ਗਾਰਾ ਬਣਿਆ ਪਿਆ ਤੇਲ। ਦੋਸਤੋ, ਜਦੋਂ ਆਪਾਂ ਰਿਵਰਸ ਪੀਟੀਓ ਕਰਦੇ ਹਾਂ ਟਰੈਕਟਰ ਨੂੰ, ਤਾਂ ਇਹਦੇ ਵਿੱਚ ਇੱਕ ਮੇਨ ਦੋ ਸਪੇਸਰ ਲੱਗਦੇ ਆ। ਆਪਣੇ ਭਰਾ ਪਤਾ ਦੂਜੇ ਕੀ ਕਰਦੇ ਆ, ਥਰਸਟ ਬੈਰਿੰਗ ਨਾਲ ਵਾਸ਼ਲਾਂ ਵਗੈਰਾ ਰਗੜ ਕੇ ਪਾ ਦਿੰਦੇ ਆ, ਪਰ ਲੇਕਿਨ ਆਪਾਂ ਇਹਦੇ ਵਿੱਚ ਵੀ ਜੈਨੂਨ ਵਾਸ਼ਲਾਂ ਜੋ ਕੰਪਨੀ ਦਿੰਦੀ ਹੈ ਵਿੱਚ ਆ, ਸਵਰਾਜ ਪੈਕਿੰਗ ਦੇ ਵਿੱਚ ਵਾਸ਼ਲਾਂ ਹਾਸਲ ਹੁੰਦੀਆਂ ਆਪਾਂ ਨੂੰ, ਜੋ ਕੰਪਨੀ ਦਿੰਦੀ ਆਪਾਂ ਨੂੰ ਉਹੀ ਆਪਾਂ ਇਹਦੇ ਵਿੱਚ ਵਰਤਣ ਦੀ ਕੋਸ਼ਿਸ਼ ਕਰਦੇ ਆ, ਤਾਂ ਜੋ ਜਿਹੜੀ ਫਿਟਿੰਗ ਆ ਕੰਪਨੀ ਦੀ ਤਰ੍ਹਾਂ ਆਪਣੀ ਆਵੇ। ਕਿਉਂਕਿ ਆਪਣੇ ਆਹ ਦੋ ਬੈਰਿੰਗਾਂ ਦੇ ਮੂਹਰੇ ਇੱਕ ਵਾਸ਼ਲ ਇਦਾਂ ਪੈਂਦੀ ਆ, ਤੇ ਜਿਹੜੀ ਕਿ ਉਹ ਵੀ ਆਪਾਂ ਕੰਪਨੀ ਦੀ ਯੂਜ਼ ਕਰ ਰਹੇ ਆ, ਠੀਕ ਹੈ। ਤੇ ਲੱਗਿਆ ਫਿਟਿੰਗ ਕਰਨ। ਇੰਜਨ ਵੱਡਾ ਕਰਤਾ ਤੇ ਕਈ ਭਰਾਵਾਂ ਦਾ ਸਵਾਲ ਆਉਂਦਾ ਤੇ ਗੇਅਰ ਦੇ ਪਾਰਟ ਵੀ ਆਪਾਂ ਨੂੰ ਵੱਡੇ ਕਰਨੇ ਪੈਂਦੇ ਆ। ਹਾਂ ਦੋਸਤੋ, ਇਹਦੇ ਵਿੱਚ ਮੇਨ ਸ਼ਾਫਟ, ਮੇਨ ਗਰਾਰੀ, ਮੇਨ ਬੈਰਿੰਗ ਜਿਹੜੇ ਕਿ ਉਹ ਆਪਾਂ 963 ਵਾਲੇ ਯੂਜ਼ ਕਰਦੇ ਆ ਟਰੈਕਟਰ ਦੇ ਵਿੱਚ। ਗੇਅਰ ਵੀ ਤੇ ਸ਼ਾਫਟਾਂ ਵੀ ਮਜ਼ਬੂਤ ਕਰਨਾ ਪੈਂਦੀਆਂ ਤੇ ਬੈਰਿੰਗ ਵੀ ਮਜ਼ਬੂਤ ਕਰਨੇ ਪੈਂਦੇ, ਉਹ ਆਪਾਂ ਨੂੰ 963 ਵਾਲੇ ਫਿੱਟ ਕਰਨੇ ਪੈਂਦੇ ਆ। ਇਸੇ ਕਾਰਨ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆਪਾਂ। ਪਹਿਲਾਂ ਆਪਣਾ ਮੇਨ ਸ਼ਾਫਟ ਤੇ ਤੁਹਾਨੂੰ ਸਾਰੇ ਮਕੈਨਿਕ ਭਰਾਵਾਂ ਨੂੰ ਤਾਂ ਪਤਾ ਹੀ ਹੈ, ਆਹ ਬੈਰਿੰਗ ਆਪਣਾ ਗੋਲ ਗੋਲੀ ਦਾ ਹੁੰਦਾਗਾ, ਪਰ ਲੇਕਿਨ 60 ਪਾਵਰ ਝੱਲਣ ਲਈ ਇਹ ਬੈਰਿੰਗ ਨਹੀਂ ਪੋਸੀਬਲ ਨਹੀਂ ਹੁੰਦਾਗਾ ਜਿਹੜਾ ਕਿ ਇੰਨੀ ਪਾਵਰ ਝੱਲ ਸਕੇ, ਹਨਾ। ਕਿਉਂਕਿ ਇਹ ਬੈਰਿੰਗ ਟੁੱਟਣ ਦੀ ਪਹਿਲਾਂ ਵਾਲੇ ਸਵਰਾਜਾਂ ਦੇ ਵਿੱਚ ਓਲਡ ਮਾਡਲ ਦੇ ਬਹੁਤ ਦਿੱਕਤ ਆਉਂਦੀ ਸੀਗੀ, ਕਿਉਂਕਿ ਇਹਦੀ ਸ਼ਾਫਟ ਦੇ ਦੰਦੇ ਟੇਪਰ ਹੋਣ ਕਾਰਨ ਕਰਕੇ ਬੈਰਿੰਗ ਨੂੰ ਜ਼ਿਆਦਾ ਆਪਣੇ ਵੱਲ ਨੂੰ ਖਿੱਚਦੀ ਆ ਲੋਡ, ਮਤਲਬ ਪਾਵਰ ਆਪਣੇ ਆਪ ਨੂੰ ਖਿੱਚਦੀ ਆ, ਜਿਹਦੇ ਕਾਰਨ ਬੈਰਿੰਗ ਤੇ ਲੋਡ ਵੱਧ ਪੈਂਦਾ ਸੀ। ਤੇ ਸੋ ਕੰਪਨੀ ਨੇ ਉਹਨੂੰ ਬਦਲ ਕੇ ਫਿਰ ਆਪਣੇ ਕੋਲੇ ਇੱਕ ਬੈਰਿੰਗ ਤਿਆਰ ਕੀਤਾ ਇਹਨਾਂ ਨੇ, ਗਨੇਰੀ ਬੈਰਿੰਗ, ਜਿਹੜੇ ਦੇ ਵਿੱਚ ਆ ਦੇਖੋ ਆ ਚੌਰਸ ਗੋਲੀ ਕਰਤੀ। ਜਿੰਨਾ ਮਰਜ਼ੀ ਲੋਡ ਪਈ ਜਾਵੇ ਤੁਹਾਡਾ, ਇਧਰੋਂ ਬਾਡੀ ਨਾਲ ਟੱਕਰ ਲੱਗ ਜਾਂਦੀ ਆ, ਇਧਰੋਂ ਲੱਗ ਜਾਂਦੀ ਆ ਆਪਣੀ ਲੌਕ ਨਾਲ। ਕਹਿਣ ਦਾ ਮਤਲਬ ਜਿੰਨਾ ਚਿਰ ਟਰੈਕਟਰ ਰਹੂਗਾ ਓਨਾ ਟਾਈਮ ਇਹ ਬੈਰਿੰਗ ਚੱਲੂਗਾ ਟਰੈਕਟਰ ਦੇ, ਖਰਾਬ ਨਹੀਂ ਹੁੰਦਾ ਕਦੇ ਵੀ, ਹਾਂ ਦਾਗੀ ਹੋਏ ਤੋਂ ਬਗੈਰ। ਇਸ ਕਾਰਨ ਕਰਕੇ ਇਹ ਆਪਾਂ ਬੈਰਿੰਗ ਇਹਦੇ ਵਿੱਚ ਪਾ ਰਹੇ ਆ ਤੇ ਇਸੇ ਕਾਰਨ ਕਰਕੇ ਲੱਗਿਆ ਹੁਣ ਫਿੱਟ ਕਰਨ। ਬਾਕੀ ਆਹ ਸ਼ਾਫਟ ਦੇ ਜਿਹੜੇ ਬੈਰਿੰਗ ਦੋਨੇ ਨਵੇਂ ਓਰੀਜਨਲ ਫਿੱਟ ਹੋ ਗਏ ਤੇ ਰੋਲਰ ਬੈਰਿੰਗ ਵੀ ਕੰਪਨੀ ਦਾ ਫਿੱਟ ਹੋ ਗਿਆ, ਠੀਕ ਹੈ। ਜੁੜੇ ਰਹੇ ਵੀਡੀਓ ਨਾਲ। ਜਿਹੜੀ ਹਾਂਡੀ ਆਪਾਂ ਬੁਸ਼ ਲੱਗਣੇ ਦਿੱਤੇ ਸੀ ਆ ਪੈਡਲਾਂ ਵਾਲੇ, ਆ ਦੇਖੋ ਕਰੋ ਚੈੱਕ, ਆਪਾਂ ਸਪੈਸ਼ਲ ਬੁਸ਼ ਫਿੱਟ ਕਰਾਉਣੇ ਨੇ ਪੈਡਲਾਂ ਦੇ ਵਿੱਚ। ਤੇ ਇਹ ਹਾਂਡੀ ਦਾ ਕੰਮ ਹੋ ਕੇ ਵੀ ਆਪਣੇ ਕੋਲੇ ਆ ਗਿਆ ਸੀਗਾ ਤੇ ਬਾਈ ਲੈ ਕੇ ਆ ਗਏ ਸੀਗੇ ਹਾਂਡੀ। ਤੇ ਫਿਰ ਉਸ ਤੋਂ ਬਾਅਦ ਗੇਅਰ ਫਿੱਟ ਕਰੀਏ ਨਾ, ਗੇਅਰ ਫਿੱਟ ਕਰਨ ਤੋਂ ਬਾਅਦ ਫਿਰ ਆਪਾਂ ਇਹ ਹਾਂਡੀ ਨੂੰ ਚੰਗੀ ਤਰ੍ਹਾਂ ਕਰਾਂਗੇ ਵਾਸ਼ ਆਪਾਂ, ਠੀਕ ਹੈ, ਕਰਾਂਗੇ ਸਾਫ਼ ਖੋਲ ਕੇ ਆ ਉਤਾਰ ਕੇ ਥੱਲੇ। ਤੇ ਨਾਲ ਹੀ ਉਹ ਦੂਜੀ ਹਾਂਡੀ ਜਿਹੜੀ ਆ ਟਰੈਕਟਰ ਦੀ ਆ, ਪੁਰਾਣੇ ਮਾਡਲ ਵਾਲੇ ਸਵਰਾਜ ਦੀ, ਤੇ ਸੋ ਇਹ ਵੀ ਭੇਜ ਦਿਆਂਗੇ ਨਾਲ, ਹਨਾ। ਇਹਦੇ ਵਿੱਚ ਆਪਾਂ ਉਹੀ ਬੁਸ਼ ਫਿੱਟ ਕਰਾਉਣੇ ਆ ਕਿਉਂਕਿ ਪੈਡਲ ਇਹਦੇ ਵਿੱਚ ਵੀ ਚੱਲੀ ਵੀ ਹੈ ਬਹੁਤ ਜ਼ਿਆਦਾ, ਠੀਕ ਹੈ। ਤੇ ਇਧਰੋਂ ਖੁੱਲ ਗਿਆ ਸਾਰਾ, ਬਾਕੀ ਗੇਅਰ ਵੀ ਇਹਦਾ ਜਲਦ ਖੁੱਲ ਜਾਊਗਾ। ਤੇ ਇਧਰ ਕਰਾਉਣਾ ਚੈੱਕ ਆਪਾਂ ਜਿਹੜਾ ਗੇਅਰ ਬਾਕਸ ਆਪਾਂ ਫਿੱਟ ਕਰ ਰਹੇ ਆ, ਤੇ ਇਹਦੇ ਵਿੱਚ ਸ਼ਾਫਟ ਵਗੈਰਾ ਆਪਣੀ ਰਿਵਰਸ ਪੀਟੀਓ ਵਾਲੀ ਫਿੱਟ ਹੋ ਗਈ ਹੈ ਕਿਉਂਕਿ ਇਹ ਇੰਨੀ ਲੈਂਥ ਚ ਲੰਬੀ ਹੁੰਦੀ ਹੈ ਆਪਣੀ। ਇੱਧਰ ਗੇਅਰ ਵੀ ਆਪਣਾ ਫਿਟਿੰਗ ਹੋਈ ਜਾਂਦਾ।
ਜਿਹੜਾ 44 ਆਪਣਾ ਤਿਆਰ ਹੋ ਰਿਹਾ ਸੀਗਾ ਤੇ ਉਹਦਾ ਵੀ ਕੰਮ ਚੱਲੀ ਜਾਂਦਾ। ਤੇ ਇੱਧਰ ਆਪਣਾ ਅਰਜਨ ਟਰੈਕਟਰ, ਜਿਹਦੇ ਵਿੱਚ ਕਿ ਆਪਾਂ ਲਿਫਟ ਪੰਪ ਵਾਲੇ ਜਿਹੜੇ ਬੈਰਿੰਗ ਵਗੈਰਾ ਆਪਾਂ ਪਾਈ ਜਾਂਦੇ ਆ, ਠੀਕ ਹੈ। ਤੇ ਸੋ ਇਸ ਤੋਂ ਬਾਅਦ ਇੱਕ ਆਪਣੇ ਕੋਲੇ ਸੋਨਾਲੀਕਾ ਟਰੈਕਟਰ ਆਇਆਗਾ ਨਵੇਂ ਸ਼ਹਿਰ ਤੋਂ, ਤੇ ਸੋ ਬਾਈਆਂ ਨਾਲ ਗੱਲ ਕਰਾਉਂਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ। ਤੇ ਬਾਈ ਜੀ, ਆਪਣਾ ਏਰੀਆ ਤੇ ਐਡਰੈਸ ਦੱਸੋ ਜੀ।
ਆਪਣਾ ਸ਼ਹਿਰ ਹੈ ਜੀ ਨਵਾਂ ਸ਼ਹਿਰ।
ਠੀਕ ਹੈ ਜੀ।
ਪਿੰਡ ਆਪਣਾ ਬਹੂਆ।
ਠੀਕ ਹੈ ਜੀ।
ਤਹਿਸੀਲ ਆਪਣੀ ਬੰਗਾ ਜੀ।
ਠੀਕ ਹੈ। ਤੇ ਬਾਈ ਜੀ, ਆਪਣਾ ਕਿਹੜਾ ਮਾਡਲ ਟਰੈਕਟਰ ਆ?
ਇਹ ਆਪਣਾ ਸੋਨਾਲੀਕਾ 17 ਮਾਡਲ ਹੈ ਜੀ।
ਅੱਛਾ, 17 ਮਾਡਲ ਟਰੈਕਟਰ ਆ, ਠੀਕ ਹੈ। ਬਾਈ, ਕਿਹੜੇ ਇੰਪਲੀਮੈਂਟ ਤੇ ਚੱਲਦਾ ਜੀ?
ਆਪਾਂ ਭਾਜੀ ਇੱਕ ਤੇ ਤੋਂ ਸੁਪਰ ਸੀਡਰ ਦਾ ਕੰਮ ਲੈਂਦੇ ਆ।
ਠੀਕ ਹੈ।
ਇੱਕ ਰੀਪਰ ਤੇ।
ਠੀਕ ਹੈ।
ਇੱਕ ਕੰਪਿਊਟਰ ਕਰਾਤੇ ਜੀ।
ਠੀਕ ਹੈ।
ਹਾਂਜੀ।
ਤੇ ਬਾਈ, ਫਿਰ ਆਪਾਂ ਹੁਣ ਕੀ ਕੀ ਜੌਬ ਕਰਨੀ ਇਸ ਟਰੈਕਟਰ ਦੇ ਵਿੱਚ?
ਇੱਕ ਤਾਂ ਭਾਜੀ ਆਪਾਂ ਇਹਦਾ ਕਰਾਉਣਾ ਜੀ 3 ਸਪੀਡ।
ਠੀਕ ਹੈ ਜੀ।
ਤੇ ਇੱਕ ਲਿਫਟ ਵਾਸਤੇ ਆਪਾਂ ਜੈਕ ਲਵਾਉਣਾ।
ਠੀਕ ਹੈ।
ਤੇ ਕੁਛ ਕੁ ਆਪਾਂ ਸੋਚਦੇ ਹਾਂ ਕਿ ਜਿੱਦਾਂ ਇਹਦੀ ਹਾਰਸ ਪਾਵਰ ਵੱਧ ਜੇ, ਆਪਾਂ ਟਰਬੋ ਦਾ ਕੰਮ ਕਰਾਉਣਾ।
ਠੀਕ ਹੈ। ਤੇ ਬਾਈ ਜੀ, ਆਪਣੇ ਤੱਕ ਪਹੁੰਚਣ ਲਈ ਕਿੰਨਾ ਪੈਂਡਾ ਪੈ ਗਿਆ ਤੁਹਾਨੂੰ?
ਲਗਭਗ ਸਾਨੂੰ ਗੂਗਲ ਮੈਪ ਤੇ 150 ਕਿਲੋਮੀਟਰ।
150 ਦੇ ਕਰੀਬ ਪੈ ਗਿਆ, ਠੀਕ ਹੈ। ਤੇ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਸਾਨੂੰ ਹਨਾ ਰਿਜ਼ਕ ਦਿੱਤਾ। ਤੇ ਇਧਰ ਬਾਈ ਜੀ ਇਹ ਵੀ ਨਾਲ ਆਏ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ। ਤੇ ਬਾਈ, ਫਿਰ ਇਹਦੇ ਮੂਹਰੇ ਜਿਹੜੇ ਚੌੜੇ ਟਾਇਰ ਪਾਏ ਆ ਤੂੰ, ਤੇ ਇਹ ਆਪਣਾ ਸ਼ੌਂਕ ਵਜੋਂ ਪਾਇਆ ਜਾਂ ਮਤਲਬ ਉਦਾਂ?
ਇਹ ਸ਼ੌਂਕ ਵਜੋਂ ਪਏ ਭਾਜੀ।
ਠੀਕ ਹੈ।
ਜਿੱਦਾਂ ਸਾਡੇ ਉਧਰ ਦੁਆਬੇ ਏਰੀਏ 'ਚ ਨਾ, ਜਿੱਦਾਂ ਕਹਿ ਲਓ ਕਿ ਨਾ ਕੁਝ ਗੱਡੀਆਂ ਨੂੰ ਵੀ ਟਾਇਰ ਵੱਡੇ ਵੱਡੇ ਤੇ ਟਰੈਕਟਰਾਂ ਨੂੰ ਵੀ, ਤੇ ਫਿਰ ਇੱਕ ਜਿੱਦਾਂ ਕਹਿ ਲਓ ਨਾ ਕਿ ਵੇਖੋ ਵੇਖੀ ਸਾਰਿਆਂ ਨੂੰ ਸ਼ੌਂਕ ਹੈ ਕਿ ਹਾਂ ਆਪਾਂ ਵੀ ਕੁਝ ਡਿਫਰੈਂਟ ਕਰੀਏ।
ਹਾਂਜੀ। ਠੀਕ ਹੈ। ਠੀਕ ਹੈ, ਡਿਫਰੈਂਟ ਕਰੀਏ, ਠੀਕ ਹੈ। ਤੇ ਬਾਈ ਜੀ, ਇਹ ਆਪਾਂ ਨਵਾਂ ਕਢਾਇਆ ਸੀ ਟਰੈਕਟਰ?
ਹਾਂਜੀ, ਆਪਾਂ ਨਵਾਂ ਕਢਾਇਆ ਸੀ।
ਠੀਕ ਹੈ। ਤੇ ਕਿੰਨੇ ਘੰਟੇ ਚੱਲ ਗਏ ਉਹ ਕਰੀਬ ਆਪਣਾ?
ਇਹਦਾ ਲਗਭਗ 4000 ਘੰਟਾ ਹੁਣ ਤੱਕ ਚੱਲ ਗਿਆ।
4000 ਘੰਟਾ ਦੇ ਕਰੀਬ ਚੱਲ ਗਿਆ। ਤੇ ਬਾਈ, ਫਿਰ ਕੰਮ ਫੁੱਲ ਲੈਣਾ ਤੋਂ?
ਹਾਂਜੀ ਭਾਜੀ, ਕੰਮ ਫੁੱਲ ਲਈਦਾ।
ਠੀਕ ਹੈ।
ਐਨ ਇਹਨੂੰ ਆਪਾਂ ਪੂਰਾ ਕੇ ਤੁੰਨ ਕੇ ਰੱਖੀਦਾ ਕੰਮ 'ਚ।
ਠੀਕ ਹੈ, ਠੀਕ ਹੈ। ਤੇ ਆਲਰੇਡੀ ਹੋਰ ਕਿਹੜੇ ਟਰੈਕਟਰ ਆਪਣੇ ਕੋਲੇ?
ਆਪਾਂ ਹਜੇ ਪਿਛਲੇ ਸੀਜ਼ਨ ਹੀ ਆਪਾਂ ਰੀਪਰ ਦੇ ਟਾਈਮ ਤੇ ਇੱਕ 5210 ਜੌਨ ਡੀਅਰ ਕਢਾਇਆ।
ਠੀਕ ਹੈ।
ਤੇ ਇੱਕ ਆਪਣੇ ਕੋਲ ਮੈਸੀ ਆ।
ਠੀਕ ਹੈ।
245।
ਤੇ ਤਿੰਨਾਂ ਟਰੈਕਟਰਾਂ 'ਚ ਜ਼ਿਆਦਾ ਕਿਹੜਾ ਚੱਲਦਾ?
ਜ਼ਿਆਦਾ ਆਪਾਂ ਇਹੋ ਚਲਾਈ ਤੇ।
ਅੱਛਾ, ਇਹੀ ਚਲਾਉਂਦਾ। ਤੇ ਉਹਨਾਂ ਟਰੈਕਟਰ ਦੇ ਵਿੱਚ ਇਹ 'ਚ ਕੀ ਫਰਕ ਲੱਗਦਾ ਤੁਹਾਨੂੰ?
ਕੁਛ ਇਹ ਚ ਫਰਕ ਇਦਾਂ ਹੈ ਕਿ ਜਿੱਦਾਂ ਕਿ ਨਾ ਕਹਿ ਲਓ ਕਿ ਆ ਸ਼ੁਰੂ ਤੇ ਇਹਦੇ ਇੱਕ ਇੰਜਨ ਬਹੁਤ ਤਗੜਾ ਹੋਣ ਕਰਕੇ ਕੋਈ ਵੀ ਇੰਪਲੀਮੈਂਟ ਪਾ ਲਈਏ, ਕੋਈ ਪਰਵਾਹ ਨਹੀਂ ਗਾ ਕਰਦਾ।
ਠੀਕ ਹੈ। ਠੀਕ ਹੈ।
ਤੇ ਜਿੱਧਰੋਂ ਮਰਜ਼ੀ ਧੱਕੋ, ਕੋਈ ਪਰਵਾਹ ਨਹੀਂ ਗਾ ਇਸ ਟਰੈਕਟਰ ਨੂੰ।
ਠੀਕ ਹੈ।
ਤੇ ਬਾਕੀ ਆਪੋ ਆਪਣੀ ਚੁਆਇਸ ਹੁੰਦੀ ਹੈ।
ਹਾਂ ਹਾਂ ਹਾਂ, ਇਹ ਤਾਂ ਹੈ, ਇਹ ਤਾਂ ਹੈ। ਤੇ ਚਲੋ, ਬਾਕੀ ਤੁਹਾਡੇ ਏਰੀਆ 'ਚ ਵਾਹਵਾ ਟਰੈਕਟਰ ਦੇ ਨਾਲ ਦੇ ਜੀ?
ਹਾਂਜੀ, ਕਾਫੀ ਆ। ਪਹਿਲਾਂ ਤੇ ਵੇਖੋ ਸ਼ੁਰੂ ਚ ਘੱਟ ਹੀ, ਹੁਣ ਜਿੱਦਾਂ ਕਿ ਇਹਨਾਂ 'ਚ ਕਾਫੀ ਸੁਧਾਰ ਕਰਨ ਕਰਕੇ ਬਹੁਤ ਜ਼ਿਆਦਾ ਹੁਣ ਇਹਦੀ ਵੀ ਡਿਮਾਂਡ ਆ।
ਠੀਕ ਹੈ। ਤੇ ਇੱਕ ਬਾਈ ਜੀ, ਆਪਣੇ ਜਿਹੜੇ ਟਾਇਰ ਆ, ਤੁਸੀਂ ਇਹ ਕਿੰਨੇ ਵੀ ਜੋੜੀ ਪਵਾਤੀ ਹੋਊਗੀ ਇਹਦੇ?
ਇਹ ਹਜੇ ਤੇ ਭਾਜੀ ਜਿੱਦਾਂ ਕਿ ਇਹਦੇ ਨਾਲ ਦੇ ਟਾਇਰ ਆ।
ਅੱਛਾ।
ਹਾਂਜੀ।
4000 ਘੰਟੇ ਦੇ ਚੱਲਣੇ ਚਾਹੀਦੇ ਸੀ ਟਾਇਰ ਵਾਹਵਾ।
ਇਹ ਪਰ ਆਪਾਂ ਜ਼ਿਆਦਾ ਨਾ ਕਿ ਜਿੱਦਾਂ ਖੇਤੀ ਖੇਤੀ ਚਲਾਇਆ, ਰੋਡ ਤੇ ਬਹੁਤ ਘੱਟ।
ਰੋਡ ਤੇ ਟਾਇਰ ਵੱਧ ਖਾਂਦਾ ਟਰੈਕਟਰ।
ਰੋਡ ਤੇ ਨਹੀਂ ਆਪਾਂ ਇਹ ਲੈ ਕੇ ਗਏ ਜ਼ਿਆਦਾ, ਖੇਤੀ ਦਾ ਆਪਣਾ ਕੰਮ, ਜਦੋਂ ਛੋਟੇ ਟਰੈਕਟਰ ਹੋਣ ਕਰਕੇ ਆਪਣੇ ਕੋਲ ਰੋਡ ਤੇ ਆਪਾਂ ਉਹਨੂੰ ਮੈਸੀ ਨੂੰ ਜ਼ਿਆਦਾ ਲੈ ਕੇ ਜਾਈਦਾ।
ਠੀਕ ਹੈ, ਮੈਸੀ ਨੂੰ ਜ਼ਿਆਦਾ ਲੈ ਜਾਂਦੇ ਆ। ਤੇ ਚਲੋ, ਬਾਕੀ ਕਰਾਂਗੇ ਕੰਮ ਹਨਾ, ਬਾਕੀ ਵੀਡੀਓ ਤੁਹਾਡੀ ਆਉਣਗੇ ਆਪਣੀ YouTube ਦੇ ਉੱਪਰ। ਤੇ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ, ਸਾਡੇ ਕੋਲੇ ਪਹੁੰਚੇ ਹਨਾ ਤੇ ਰਿਜ਼ਕ ਦਿੱਤਾ। ਤੇ ਸੋ ਦੋਸਤੋ, ਆਪਾਂ ਟਰੈਕਟਰ ਨੂੰ ਇਹਨੂੰ ਵੀ ਰਿਸਟੋਰ ਕਰਾਂਗੇ ਜਲਦੀ, ਥੋੜੇ ਦਿਨਾਂ ਦੇ ਵਿੱਚ ਵਿੱਚ ਖੋਲਾਂਗੇ ਆਪਾਂ, ਲਿਫਟ ਵਗੈਰਾ ਦੀ, ਕਲੱਚ ਵਗੈਰਾ, ਟਰਬੋ ਵਗੈਰਾ ਫਿੱਟ ਕਰਾਂਗੇ ਤੇ ਬਾਕੀ ਇਹਦੇ ਵਲੌਗ ਵੀ ਤੁਹਾਨੂੰ ਆਪਣੇ ਪੇਜ ਦੇ ਉੱਪਰ ਦੇਖਣ ਨੂੰ ਮਿਲਣਗੇ। ਤੇ ਸੋ ਇਸ ਤੋਂ ਬਾਅਦ ਕਰਦੇ ਹਾਂ ਆਪਾਂ ਜਿਹੜਾ ਕਿ ਵਿੱਕੀ ਬਾਈ ਦਾ ਟਰੈਕਟਰ ਤਿਆਰ ਕਰ ਰਹੇ ਹਾਂ 44, ਤੇ ਫਿਰ ਉਸ ਤੋਂ ਬਾਅਦ ਦਿੰਦੇ ਹਾਂ ਅਗਲੀ ਅਪਡੇਟ। ਹਾਂਜੀ ਦੋਸਤੋ, ਆਪਾਂ ਆਏ ਸੀ ਜਿੱਥੇ ਕਿ ਸਵਰਾਜ ਦਾ ਹਰ ਪਾਰਟ ਦੇਗੀ ਬਣਦਾ ਗਾ ਤੇ ਫੈਕਟਰੀ ਦੇ ਵਿੱਚ ਆ ਵੇਖੋ ਬੈਂਡ ਵਗੈਰਾ ਬਣੀ ਜਾਂਦੇ ਆ, ਗੇਅਰ ਟਾਪੇ ਵਗੈਰਾ, ਕਿਉਂਕਿ ਆਲਰੇਡੀ ਆਪਾਂ ਤਿਆਰ ਕਰਾਉਂਦੇ ਆ ਇੱਥੇ ਸਮਾਨ ਸਾਰਾ ਤੇ ਬਾਕੀ ਆਲਰੇਡੀ ਬਣੀ ਜਾਂਦਾ ਗਾ। ਵੇਖੋ ਚੈਂਬਰ ਵਗੈਰਾ। ਆ ਦੇਖੋ ਲਿਫਟ ਵਾਲੇ ਪਿਸਟਨ ਵਗੈਰਾ ਸਾਰੇ ਆਪਣੇ ਆ, ਪੀਟੀਓ ਦੀਆਂ ਪਲੇਟਾਂ ਵਗੈਰਾ ਸਵਰਾਜ ਦੀਆਂ ਸਾਰੀਆਂ ਇਦਾਂ ਢਲਾਈ ਹੁੰਦੀ ਇਹਨਾਂ ਦੀ। ਆ ਦੇਖੋ ਪੀਟੀਓ ਵਾਲੀਆਂ ਪਲੇਟਾਂ ਵਗੈਰਾ ਸਵਰਾਜ ਟਰੈਕਟਰ ਦੀਆਂ ਸਾਰੀਆਂ ਇਦਾਂ ਬਣਦੀਆਂ। ਤੇ ਬਾਕੀ ਆਪਾਂ ਵੀ ਇਹਨਾਂ ਕੋਲ ਫਰਮੇ ਦਿੱਤੇ ਸੀ ਇੱਕ ਬਣਵਾਉਣੇ, ਤੇ ਸੋ ਬਣਵਾ ਕੇ ਚੱਲਦੇ ਹਾਂ। ਬਾਕੀ ਹੁਣ ਪਾਲਿਸ਼ ਵਗੈਰਾ ਵਾਰਨਿਸ਼ ਐਂ ਕਰਦੇ ਇਹਨਾਂ ਨੂੰ। ਬਾਕੀ ਇਹਨਾਂ ਦੇ ਵਿੱਚ ਪਾਊਡਰ ਵਗੈਰਾ ਜਿਹੜੀ ਡਸਟ ਨਿਕਲਦੀ ਹੈ ਇੱਧਰ ਵਿੱਚ ਆ ਜਾਂਦੀ ਉੱਡ ਕੇ। ਇੱਕ ਗੋਲ ਪਲੇਟਾਂ ਹੀ ਆ ਆਹ ਵਿੱਚ ਸ਼ੋਰੀ ਹੈ ਨਾ। ਬਾਕੀ ਇਹਦੇ ਵਿੱਚ ਸਫਾਈ ਹੁੰਦੀ ਆ ਮਸ਼ੀਨ ਦੇ ਵਿੱਚ, ਜਿਹਨੂੰ ਕਿ ਸੈਂਡ ਬਲਾਸਟ ਵਾਲੀ, ਸੈਂਡ ਬਲਾਸਟ ਕਹਿੰਦੇ, ਸੈਂਡ ਬਲਾਸਟ ਹੁੰਦਾ ਇਹ ਆ, ਬਲਾਸਟ ਹੁੰਦਾ ਆ ਸਾਰਾ। ਬਾਕੀ ਸਵਰਾਜ ਟਰੈਕਟਰ ਦੇ ਇੰਜਨ ਵਾਲੇ ਕੈਬ ਵਗੈਰਾ ਵੇਖੋ ਇੱਧਰ ਬਣਦੇ ਆ। ਬਾਕੀ ਕਾਸਟਿੰਗ ਉੱਧਰ ਹੁੰਦੀ ਆ। ਆ ਕਰੋ ਚੈੱਕ, ਹੈ ਭੱਠੀ ਆ ਉਹ। ਉਧਰ ਵੀ ਇੰਜਨ ਵਾਲੇ ਕੈਬ ਬਣੀ ਜਾਂਦੇ ਆਪਣੇ, ਪੀਟੀਓ ਵਾਲਾ ਪਲੇਟਾਂ ਵਗੈਰਾ ਸਵਰਾਜ ਦੀਆਂ ਇਦਾਂ ਭੱਠੀ ਹੁੰਦੀ ਹੈ ਨਾ, ਕਾਸਟਿੰਗ ਹੁੰਦੀ ਹੈ। ਪਿਘਲਿਆ ਵਾ ਲੋਹਾ ਆਪਣਾ ਇਦਾਂ ਬਣਦਾ ਵਾ, ਦੇਖੋ ਇਦਾਂ ਫਰਮਾਂ ਦੇ ਵਿੱਚ ਪੈ ਜਾਂਦਾ ਗਾ। ਦੇਖੋ ਪਿਘਲੀ ਵੀ ਦੇਗ ਇਦਾਂ ਆਪਣੀ ਭਾਂਡਿਆਂ ਦੇ ਵਿੱਚ ਪਾਈ ਜਾਂਦੀ ਆ, ਕਰੋ ਚੈੱਕ। ਬਾਕੀ ਦੇਖੋ ਉਧਰ ਅੱਗੇ ਵੱਖਰੀਆਂ ਵੱਖਰੀਆਂ ਮਸ਼ੀਨਾਂ ਲੱਗੀਆਂ ਹੋਣ ਤੇ ਇਦਾਂ ਢਲ ਕੇ ਆਪਣੀ ਬਾਹਰ ਆ ਜਾਂਦੀ ਆ। ਆ ਕਰੋ ਚੈੱਕ। ਫਿਰ ਵੀ ਇਹਨੂੰ ਸਾਫ਼ ਕਰਨ ਦੇ ਲਈ ਫਿਰ ਸੈਂਡ ਬਲਾਸਟ ਦੇ ਵਿੱਚ ਪਾਉਂਦੇ ਆ ਇੱਧਰ ਤੇ ਫਿਰ ਸਾਫ਼ ਹੁੰਦੀ ਆ ਸਾਰਾ। ਪਲੇਟਾਂ ਵਗੈਰਾ ਬਣਵਾਈਆਂ ਸੀ ਆਪਾਂ ਤੇ ਗੇਅਰ ਵਾਲੀ ਲੀਵਰ ਬਣਵਾਏ ਸੀ ਆਪਾਂ ਸੋਨਾਲੀਕਾ ਵਾਲੇ, ਤੇ ਸੋ ਆਪਾਂ ਇਹ ਲੈ ਕੇ ਚੱਲਦੇ ਆਂ।
ਚੈੱਕ ਕਰ ਲੈ ਜਿਹੜੇ ਸਹੀ ਆ, ਆਹ ਖਰਾਬ ਆ, ਚੈੱਕ ਕਰ ਲੈ ਕਿਹੜੇ ਸਹੀ ਆ। ਆ ਕੇ ਤੇ ਇੱਧਰ ਖਰਾਦ ਵਾਲੀ ਸ਼ਾਪ ਤੇ ਆ ਗਏ। ਇੱਥੇ ਆਪਣੇ ਜਿਹੜੇ ਕਿ ਆਲਰੇਡੀ ਇੰਜਨ ਤਿਆਰ ਹੋ ਰਹੇ ਆ। ਆਹ ਵਾਲੀ ਹਾਂਡੀ ਆਪਣੀ ਜਿਹੜਾ ਕਿ ਪਿੰਡ ਮਾਣੂਕੇ ਤੋਂ ਟਰੈਕਟਰ ਖੋਲਿਆ ਵਾ, ਇਹਦੇ ਵਿੱਚ ਬੁਸ਼ ਫਿੱਟ ਕਰਨ ਵਾਸਤੇ ਆਪਣੇ ਕੋਲ ਆ ਗਈ ਸੀਗੀ। ਤੇ ਇੱਧਰ ਜਿਹੜਾ ਇੰਜਨ ਬਾਈ ਵਿੱਕੀ ਵਾਲਾ, ਉਹ ਵੀ ਲਗਭਗ ਆਲਰੇਡੀ ਤਿਆਰ ਹੋ ਚੁੱਕਿਆ ਹੈਗਾ। ਤੇ ਇੱਧਰ ਆਪਾਂ ਪਿਨੀਅਨ ਵੀ ਆਪਾਂ ਬੋਰ ਕਰਾ ਲਿਆ, ਜਿਹੜਾ ਕਿ 3 ਸਪੀਡ ਗੇਅਰ ਲਾਉਣਾ ਆਪਾਂ, ਠੀਕ ਹੈ। ਤੇ ਗੇਅਰ ਲਾਉਣ ਲਈ ਆਪਾਂ ਨੂੰ ਜਿਹੜਾ ਪਿਨੀਅਨ ਵਗੈਰਾ ਬੋਰ ਕਰਨਾ ਪੈਂਦਾ। ਤੇ ਸੋ ਆਏ ਸੀ ਆਪਾਂ ਪਿਨੀਅਨ ਲੈਣ। ਤੇ ਲਿਫਟ ਟਾਪਾ ਜਿਹੜਾ ਆਪਾਂ ਉਹਦੇ ਵਿੱਚ ਹੈਵੀ ਰੱਖਣਾ, ਉਹਦੀ ਲਿਫਟ ਸ਼ਾਫਟ ਵੀ ਆਪਾਂ ਕੱਢ ਲਈ ਸੀਗੀ। ਆ ਕਰੋ ਚੈੱਕ, ਲਿਫਟ ਸ਼ਾਫਟ ਤੇ ਪਿੰਨਾਂ ਵਗੈਰਾ ਲਾਉਣੀਆਂ, ਕਿਉਂਕਿ ਜਿਹੜਾ ਟਾਪਾ ਆਪਾਂ ਲੈ ਕੇ ਆਏ ਆ, ਸਾਰੇ ਟਾਪਿਆਂ ਦੀ ਰਿਪੇਅਰ ਆਪਾਂ ਨੂੰ ਕਰਨੀ ਪੈਂਦੀ ਹੈ ਲਗਭਗ ਲਿਆ ਕੇ, ਕਿਉਂਕਿ ਪੁਰਾਣੇ ਟਾਪੇ ਹੁੰਦੇ ਆ ਹਨਾ। ਤੇ ਕਰੀ ਜਾਂਦੇ ਓਕੇ ਦੀ ਰਿਪੋਰਟ ਹਨਾ। ਤੇ ਇੱਧਰ 3 ਸਪੀਡ ਵਾਲੀ ਜਿਹੜੀ ਸ਼ਾਫਟ ਸੀਗੀ, ਆਪਾਂ ਉਹਦਾ ਵੀ ਫੇਸ ਲਵਾਉਣਾ ਸੀ ਬਾਈ ਤੋਂ ਗ੍ਰਾਈਂਡਰ ਤੇ। ਤੇ ਠੀਕ ਹੈ ਜੀ, ਤੇ ਚਲੋ ਵਲੌਗ ਨਾਲ ਜੁੜ ਰਹੇ ਹੋ, ਚੱਲਦੇ ਆ ਵਰਕਸ਼ਾਪ। ਵਰਕਸ਼ਾਪ ਚੱਲ ਕੇ ਤੁਹਾਨੂੰ ਸਾਰਾ ਦਿਖਾਉਂਦੇ ਆ। ਇੱਧਰ ਜਿਹੜੀ ਕਿੱਟ ਆ ਗਈ, ਇਹ ਆਪਣੀ ਇਸੇ ਇੰਜਨ ਦੇ ਜੋ ਕਿ ਬਾਈ ਵਿੱਕੀ ਵਾਲੇ ਟਰੈਕਟਰ ਦੇ ਵਿੱਚ ਫਿੱਟ ਕਰਨੀ ਆ ਓਰੀਜਨਲ, ਠੀਕ ਹੈ ਜੀ। ਹਾਂ ਦੋਸਤੋ, ਜਿਹੜਾ ਆਪਣਾ ਵਿੱਕੀ ਬਾਈ ਦਾ ਟਰੈਕਟਰ ਤਿਆਰ ਕਰ ਰਹੇ ਆ, ਤੇ ਸੋ ਆਪਾਂ ਖਰਾਦ ਵਾਲੀ ਸ਼ਾਪ ਤੋਂ ਆ ਗਏ ਸੀਗੇ ਵਰਕਸ਼ਾਪ। ਟਾਈਮ ਕੁਝ 9 ਦੇ ਕਰੀਬ ਹੋ ਗਿਆ। ਤੇ ਸੋ ਲੱਗੇ ਆਪਾਂ ਹੁਣ ਇਹਦਾ ਪਿਨੀਅਨ ਫਿੱਟ ਕਰਨ। ਪਿਨੀਅਨ ਵੀ ਤੁਹਾਨੂੰ ਦਿਖਾ ਦਿੰਦੇ, ਇਹਦੇ ਵਿੱਚ GNA ਦਾ ਪਾਇਆ ਆਪਾਂ, GNA company ਦਾ ਜਿਹੜਾ ਪਿਨੀਅਨ ਯੂਜ਼ ਕੀਤਾ ਆਪਾਂ ਇਹਦੇ ਵਿੱਚ। ਕਰੋ ਚੈੱਕ, ਬਲੈਕ ਰੰਗ ਵਾਲਾ, ਠੀਕ ਹੈ। ਆ ਬਕਾਇਦਾ ਦਾ ਪਾਰਟ ਨੰਬਰ ਲਿਖਿਆ ਹੋਇਆ ਉੱਤੇ ਤੇ ਓਰੀਜਨਲ ਦੀ ਨਿਸ਼ਾਨੀ ਹੈ, ਠੀਕ ਹੈ ਜੀ। ਤੇ ਸੋ ਆਪਾਂ ਇਹਦੇ ਵਿੱਚ ਜਿਹੜਾ 3 ਸਪੀਡ ਵਾਲਾ ਬੈਰਿੰਗ ਆ, ਉਹ ਵੀ ਫਿੱਟ ਕਰਤਾ। ਆ ਕਰੋ ਚੈੱਕ। ਤੇ ਲੱਗਿਆ ਹੁਣ ਆਪਾਂ ਇਹਨੂੰ ਫਿੱਟ ਕਰਨ। ਤੇ ਇਹਦੇ ਵਿੱਚ ਇੱਕ ਬੈਰਿੰਗ ਆਪਾਂ ਪਿਨੀਅਨ ਦਾ ਨਵਾਂ ਪਾਇਆ, 3780 ਨੰਬਰ, ਕਰੋ ਚੈੱਕ। ਆ ਬੈਰਿੰਗ ਆਪਾਂ ਨਵਾਂ ਪਾਇਆ ਓਰੀਜਨਲ ਇਹਦਾ ਸਵਰਾਜ ਪੈਕਿੰਗ ਦਾ, ਠੀਕ ਹੈ। ਤੇ ਲੱਗਿਆ ਫਿੱਟ ਕਰਨ, ਤੇ ਬਾਕੀ ਫਿਟਿੰਗ ਕਰਕੇ ਤੁਹਾਨੂੰ ਦਿਖਾਉਂਦੇ ਆ। ਓਕੇ। ਤੇ ਸੋ ਦੋਸਤੋ, ਇਹਦੇ ਵਿੱਚ ਜਿਹੜਾ ਕਰਾਊਨ ਪਿਨ ਆ, ਕਰੋ ਚੈੱਕ, GNA company ਦਾ ਆ ਦੇਖੋ, ਕਿਉਂਕਿ ਜਿਹੜੀ ਇਸ ਚੀਜ਼ ਅਸੀਂ ਆਖਦੇ ਹਾਂ ਸੱਜਣੋ, ਉਹੀ ਤੁਹਾਡੇ ਟਰੈਕਟਰ ਦੇ ਵਿੱਚ ਫਿੱਟ ਕਰਦੇ ਹਾਂ। ਆ ਕਰੋ ਚੈੱਕ, GNA ਦਾ, ਉਹ ਸਟੈਂਡਰਡ ਟਰੈਕਟਰ ਵਾਲੀ, ਕਰੋ ਚੈੱਕ। ਹੈਵੀ ਵਾਲੀ ਫਿੱਟ ਕੀਤੀ, ਉਹ ਵੀ ਸਟੈਂਡਰਡ ਟਰੈਕਟਰ ਵਾਲੀ, ਕਰੋ ਚੈੱਕ। ਆ ਤੁਸੀਂ ਪੜ੍ਹ ਸਕਦੇ ਹੋ, ਸਟੈਂਡਰਡ ਟਰੈਕਟਰ ਵਾਲੀ ਆਪਾਂ ਜਿਹੜੀ ਸਟਾਰ ਬਾਡੀ ਇਹਦੇ ਵਿੱਚ ਫਿੱਟ ਕੀਤੀ ਆ। ਤੇ ਕਰਾਊਨ ਪਿਨੀਅਨ ਆ ਦੇਖੋ, ਨਾਗ ਦਾ ਬੱਚਾ, ਕਾਲੇ ਨਾਗ ਵਰਗਾ ਕਰਾਊਨ ਪਿਨੀਅਨ ਆ, ਕਰੋ ਚੈੱਕ। ਦੇਖੋ, ਐਨ ਪਿਆ ਨਾ ਕਾਲੇ ਨਾਗ ਵਰਗਾ। ਦੇਖੋ, ਆਹ ਪਾਰਟ ਨੰਬਰ ਆ ਜਿਹੜਾ ਉਹਦੇ ਨਾਲ ਮੈਚ ਕਰਦਾ, ਠੀਕ ਹੈ। ਲਓ ਜੀ, ਤੇ ਸੋ ਕਰਾਂਗੇ ਫਿੱਟ ਆਪਾਂ ਇਹਨੂੰ ਤੇ ਵਾਸ਼ ਕਰਦੇ ਆ ਇਹਦੇ ਵਿੱਚ। ਬਾਕੀ ਆਪਾਂ ਨੂੰ ਗਾਰੰਟੀ ਕਾਰਡ ਆ ਜਿਹੜਾ ਆਪਾਂ ਨੂੰ ਮਿਲਦਾ ਗਾ। ਲਓ ਜੀ, ਆਹ ਗਾਰੰਟੀ ਕਾਰਡ ਇਹਦਾ ਮਿਲਦਾ ਹੁੰਦਾ ਆਪਾਂ ਨੂੰ ਇਹਦੇ ਵਿੱਚੋਂ, ਤੇ ਇਹ ਆਪਾਂ ਕੱਢ ਲਿਆ ਵਿੱਚੋਂ। ਸੋ ਦੋਸਤੋ, ਜਿਹੜਾ ਕਿ ਆਪਾਂ ਵਿੱਕੀ ਵਾਲਾ ਟਰੈਕਟਰ ਤਿਆਰ ਕਰ ਰਹੇ ਸੀ, ਤੇ ਇਹਦੇ ਵਿੱਚ ਆਪਣਾ ਲਗਭਗ ਟਿਊਬਾਂ ਵਗੈਰਾ, ਪਿਨੀਅਨ ਵਗੈਰਾ ਆਪਣਾ ਫਿਟਿੰਗ ਹੋ ਚੁੱਕਿਆ ਹੈਗਾ ਤੇ ਹੁਣ ਆਪਾਂ ਢੱਕਤਾ ਸੀਗਾ ਇਹਨੂੰ। ਟਾਈਮ ਹੋ ਗਿਆ 10:30 ਤੋਂ 11 ਦੇ ਕਰੀਬ। ਤੇ ਇੱਧਰ ਗੇਅਰ ਆਪਣਾ ਇਹ ਵੀ ਅਸੈਂਬਲ ਹੋ ਚੁੱਕਿਆ ਹੈਗਾ, ਇਹ ਵੀ ਫਿੱਟ ਕਰਕੇ ਆਪਾਂ ਰੱਖਤਾ ਸਾਈਡ ਤੇ, ਕਿਉਂਕਿ ਅੱਧਾ ਗੇਅਰ ਜਿਹੜਾ ਤੁਸੀਂ ਸੋਚੋਗੇ ਵੀ ਆਹ ਨਹੀਂ ਫਿੱਟ ਕੀਤਾ, ਇਹ ਆਪਾਂ ਕਰਾਂਗੇ ਫਿੱਟ ਜਦੋਂ 3 ਸਪੀਡ ਵਾਲਾ ਗੇਅਰ ਫਿੱਟ ਹੋ ਗਿਆ ਹਨਾ, ਲੀਵਰ ਲੂਵਰ ਲੱਗ ਗਿਆ, ਉਸ ਤੋਂ ਬਾਅਦ ਆਪਾਂ ਇੱਧਰਲਾ ਗੇਅਰ ਵੀ ਫਿੱਟ ਕਰ ਦਿਆਂਗੇ ਸੱਜਣੋ। ਤੇ ਬਾਕੀ ਪਾਰਟ ਆਪਣਾ ਹਜੇ ਬਹੁਤ ਪਿਆ ਫਿੱਟ ਕਰਨ ਵਾਲਾ, ਦਿਖਾਵਾਂਗੇ ਤੁਹਾਨੂੰ ਅਗਲੇ ਪਾਰਟ ਦੇ ਵਿੱਚ ਕੀ ਫਿੱਟ ਕਰਨਾ ਤੋਂ ਬਾਅਦ, ਠੀਕ ਹੈ। ਤੇ ਇਸ ਟਰੈਕਟਰ ਦੀ ਜੌਬ ਕਰਨ ਤੋਂ ਬਾਅਦ ਫਿਰ ਆਪਾਂ ਬਾਈ ਬਚਿੱਤਰ ਵਾਲਾ ਟਰੈਕਟਰ ਆ ਜਿਹੜਾ, ਉਹਦਾ ਕੰਮ ਸਟਾਰਟ ਕਰ ਦਿਆਂਗੇ। ਬਚਿੱਤਰ ਵਾਲਾ ਟਰੈਕਟਰ ਸਟਾਰਟ ਕਰਨ ਤੋਂ ਬਾਅਦ ਕੰਮ ਫਿਰ ਨਾਲ ਨਾਲ ਆਪਾਂ ਇਸ ਟਰੈਕਟਰ ਦਾ ਵੀ ਆਪਾਂ ਕੰਮ ਓਕੇ ਦੀ ਰਿਪੋਰਟ ਕਰ ਦਿਆਂਗੇ। ਤੇ ਬਾਕੀ ਜਿਹੜਾ ਆਪਣੇ ਕੋਲੇ ਨਵੇਂ ਸ਼ਹਿਰ ਤੋਂ ਟਰੈਕਟਰ ਆਇਆ ਤੇ ਉਹਨਾਂ ਦਾ ਕੰਮ ਸਟਾਰਟ ਕਰ ਦਾਂਗੇ। ਤੇ ਇੱਕ ਫਾਰਮ ਟਰੈਕ ਵੀ ਆਪਣਾ ਕੱਲ੍ਹ ਨੂੰ ਜਿਹੜਾ ਖੁੱਲ੍ਹ ਜੂਗਾ, ਜਿਹੜਾ ਕਿ ਆਪਣੇ ਕੋਲੇ ਆਪਣੇ ਭਰਾ ਦਾ ਆਇਆ ਵਾਗਾ, ਠੀਕ ਹੈ। ਤੇ ਸੋ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਵਲੌਗ ਦੇ ਵਿੱਚ। ਸੋ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਲੈ ਕੇ, ਅਗਲਾ ਪਾਰਟ ਲੈ ਕੇ, ਠੀਕ ਹੈ। ਇਸ ਤੋਂ ਬਾਅਦ ਆਊਗਾ ਤੁਹਾਨੂੰ 2 ਨੰਬਰ ਪਾਰਟ, ਉਹ ਵੀ ਬਾਈ ਵਿੱਕੀ ਵਾਲੇ ਟਰੈਕਟਰ ਦਾ, ਠੀਕ ਹੈ। ਤੇ ਉਦੋਂ ਤੱਕ ਦਿਓ ਇਜਾਜ਼ਤ ਨਾ, ਧੰਨਵਾਦ, ਸਤਿ ਸ਼੍ਰੀ ਅਕਾਲ। ਬਾਕੀ ਆਪਣਾ 2 ਦਿਨ ਆਪਾਂ ਨੂੰ ਜਾਣਾ ਬਾਹਰ ਹਨਾ, ਰਿਸ਼ਤੇਦਾਰੀ ਦੇ ਵਿੱਚ ਆਪਣੇ ਡੈਥ ਹੋ ਗਈ ਸੀ ਉਹਨਾਂ ਦੇ, ਫਿਰ 2 ਦਿਨ ਕੱਲ੍ਹ ਨੂੰ ਭੋਗ ਹੈਗਾ, ਪਰਸੋਂ ਫਿਰ ਫੁੱਲ ਆਪਾਂ ਉਤਾਰ ਕੇ ਆਉਣੇ ਉਹਦੇ, ਆਪਾਂ ਜਾਣਾਗਾ ਕੀਰਤਪੁਰ ਸਾਹਿਬ ਹਨਾ। ਤੇ 2 ਦਿਨ ਲਈ ਮੈਂ ਤੁਹਾਨੂੰ ਵਰਕਸ਼ਾਪ ਤੋਂ ਛੁੱਟੀ ਹੋਊਗੀ ਹਨਾ, ਤੇ 2 ਦਿਨ ਮਿਲਣਾ ਨਹੀਂਗਾ ਤੁਹਾਨੂੰ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ, ਤੇ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੀ ਵੀਡੀਓ ਦੇ ਵਿੱਚ।